ਮਹੀਨੇ ਦੀ ਖਰਚਾ ਕੱਢ ਕੇ, ਸਭ ਕੁਝ ਕੱਢ ਕੇ, ਡਾਕਟਰੀ ਕੱਢ ਕੇ, ਮੰਨ ਲੈ ਜੋ ਨੌਕਰ ਰੱਖਿਆ ਹੋਇਆ ਇੱਕ, ਉਹਦੀ ਲੇਬਰ ਕੱਢ ਕੇ 2 ਲੱਖ ਰੁਪਏ ਫਿਰ ਕਮਾਈ ਆ। 75 ਕੁ ਰੁਪਏ, 72 73 ਰੁਪਏ ਸਾਡਾ ਦੁੱਧ ਇੱਥੋਂ ਹੀ ਲੱਗ ਜਾਂਦਾ, ਫੈਟ ਤੇ ਲੱਗਦਾ, ਜਿਵੇਂ 9 ਰੁਪਏ ਫੈਟ ਸਾਡੇ ਰੇਟ ਆ ਜੀ।
ਠੀਕ, ਕੀ ਮਤਲਬ ਫੀਡ ਦਾ ਕੀ ਫਾਰਮੂਲਾ ਰਹਿੰਦਾ ਤੁਹਾਡਾ? ਇਹਨਾਂ ਨੂੰ ਤੁਸੀਂ ਟੌਨਿਕ ਵਗੈਰਾ, ਲੀਵਰ ਟੌਨਿਕ ਜਾਂ ਕੁਝ ਕੈਲਸ਼ੀਅਮ ਜਾਂ ਸਪਲੀਮੈਂਟ ਕੀ ਦਿੰਦੇ ਹੋ ਵੀਰੇ ਮੱਝਾਂ ਨੂੰ ਤੁਸੀਂ ਜ਼ਿਆਦਾਤਰ?
20 ਕਿਲੋ ਵਾਲਾ ਵੀਰੇ 2 ਲੱਖ 'ਚ ਵੀ ਮਿਲਦਾ।
ਠੀਕ ਹੈ ਜੀ।
20 ਕਿਲੋ ਵਾਲਾ 6-7 ਲੱਖ ਵੀ ਚਲਿਆ ਜਾਂਦਾ, 5 ਲੱਖ ਤੱਕ ਵੀ ਚਲਿਆ ਜਾਂਦਾ ਜੀ। ਤੇ ਜਿਵੇਂ ਸੰਨੀ ਸੁੰਨੀ ਰਲਾਣੀ ਪੈਂਦੀ ਆ, ਇਹਦੇ ਨਾਲ ਉਂਗਲੀਆਂ ਦਾ ਬਚਾਓ ਵੀ, ਸਫਾਈ ਰਹਿੰਦੀ ਹੈ ਬਹੁਤ ਜ਼ਿਆਦਾ ਵਧੀਆ। ਜਿਹੜੀ ਇਹ ਨਾਲੀ ਹੈ ਨਾ ਜੀ, ਇਹ ਨਾਲੀ ਨਾ ਸਾਡੀ 8 ਫੁੱਟ ਤੇ ਆ। ਇੱਕ ਜਜ਼ਬਾ ਹੁੰਦਾ ਵੀ ਮੈਂ ਕੰਮ ਕਰਨਾ, ਮੈਂ ਤਰੱਕੀ ਵਾਲੇ ਪਾਸੇ ਨੂੰ ਜਾਣਾ, ਮੈਂ ਇੱਕ ਨਸਲ ਸੁਧਾਰ ਕਰਨਾ।
ਠੀਕ ਹੈ ਵੀਰੇ।
ਤੇ ਉਸ ਵਾਸਤੇ ਤਾਂ ਕੁਝ ਵੀ ਨਹੀਂ ਹੈਗਾ, ਜਿਹਨੇ ਕਰਨਾ ਨਹੀਂ ਹੈਗਾ ਵੀਰੇ, ਉਸ ਵਾਸਤੇ ਤਾਂ ਫਿਰ ਸਾਰਾ ਕੁਝ ਹੈ।
ਹਾਂ, ਉਹ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਆਪਾਂ ਪਹੁੰਚੇ ਹਾਂ ਜੀ ਸਰਪੰਚ ਡੈਰੀ ਫਾਰਮ, ਪਿੰਡ ਅਰਨੌਲੀ, ਜ਼ਿਲ੍ਹਾ ਪਟਿਆਲਾ। ਆਪਾਂ ਨੇ ਲਾਈਵ ਚੁਆਈ ਵੀ ਕਰੀ ਹੈ ਇੱਥੇ ਤਿੰਨ ਮੱਝਾਂ ਦੀ, ਉਹ ਵੀ ਤੁਸੀਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਬਹੁਤ ਸੋਹਣਾ ਦੁੱਧ ਕੱਢਿਆ ਤਿੰਨੋਂ ਮੱਝਾਂ ਨੇ, ਪੂਰੀ ਡਿਟੇਲ ਦੇ ਵਿੱਚ ਲਾਈਵ ਪਾਇਆ ਹੋਇਆ ਤੇ ਅਲੱਗ ਤੋਂ ਵੀਡੀਓ ਵੀ ਪਾਈ ਹੋਈ ਆ ਮੈਨੇ। ਤੇ ਆਪਣੇ ਨਾਲ ਬਾਈ ਹਰਪਾਲ ਸਿੰਘ ਸਰਪੰਚ, ਬਾਈ ਕਾਲਾ ਅਰਨੌਲੀ ਨਾਲ ਜਾਣਦੇ ਆ ਸਾਰੇ ਮੱਝਾਂ ਵਾਲੇ ਭਰਾ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰੇ।
ਹੋ ਠੀਕ ਠਾਕ ਬਾਈ ਜੀ?
ਬਹੁਤ ਵਧੀਆ ਵੀਰੇ।
ਤੁਸੀਂ ਬਾਈ ਜਿਹੜਾ ਇਹ ਮੱਝਾਂ ਦਾ ਡੈਰੀ ਫਾਰਮ ਬਣਾਇਆ, ਬਹੁਤ ਸੋਹਣਾ ਬਣਾਇਆ ਹੋਇਆ, ਉੱਚੀ ਛੱਤ ਪਾ ਕੇ ਐਨ ਬਿਲਕੁਲ। ਇਹਦੇ ਬਾਰੇ ਵੀ ਆਪਾਂ ਸਾਰੀ ਡਿਟੇਲ ਲਵਾਂਗੇ ਵੀ ਇਹ ਆਈਡੀਆ ਕਿੱਥੋਂ ਲਿਆ, ਵੀ ਕਿੰਨੇ ਉੱਚੀ ਤੁਸੀਂ ਨੇ ਛੱਤ ਰੱਖੀ ਆ, ਪਾਣੀ ਦਾ ਮੈਨੇਜਮੈਂਟ ਕਿਵੇਂ ਆ ਜਾਂ ਕੀ ਕਮੀ ਪੇਸ਼ੀ, ਕਿਉਂਕਿ ਜਦ ਕੋਈ ਵੀ ਆਪਾਂ ਕੰਮ ਕਰਦੇ ਹਾਂ ਕੁਛ ਨਾ ਕੁਛ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਹੁੰਦੀਆਂ ਨੇ ਹਨਾ, ਵੀ ਜਿਹੜੇ ਆਪਣੇ ਜਿਹੜੇ ਦੇਖਣ ਵਾਲੇ ਵਿਊਵਰ ਨੇ ਉਹ ਵੀ ਸੁਧਾਰ ਸਕਣ।
ਜੀ ਜੀ।
ਤੇ ਸਭ ਤੋਂ ਪਹਿਲਾਂ ਆਜੋ ਆਪਾਂ ਆਪਣਾ ਮਾਲ ਪਸ਼ੂ ਦਿਖਾਉਂਦੇ ਆ।
ਆ ਜਾਓ ਜੀ, ਆ ਜਾਓ।
ਤੇ ਆ ਮੱਛਰਦਾਨੀ ਲਾਈ ਹੋਈ ਆ ਬਾਈ ਨੇ, ਮੱਖੀ ਕਰਕੇ ਲਾਈ ਹੋਈ ਆ ਬਾਈ ਜੀ ਜ਼ਿਆਦਾ ਹੈ?
ਹਾਂਜੀ ਵੀਰੇ, ਹਾਂਜੀ।
ਜਿਵੇਂ ਅਜੇ ਮੱਛਰ ਤਾਂ ਨਹੀਂ ਉਸ ਹਿਸਾਬ ਦਾ ਹੋਇਆ ਵੀਰੇ?
ਮੱਖੀ ਕਰਕੇ ਹੀ ਆ ਵੀਰੇ ਜ਼ਿਆਦਾ, ਮੱਖੀ ਤੰਗ ਬਹੁਤ ਕਰਦੇ ਫਿਰ।
ਅੱਛਾ ਅੱਛਾ।
ਹਾਂਜੀ।
ਲਓ ਜੀ, ਮੱਝਾਂ ਤਕਰੀਬਨ 25 ਤੋਂ 30 ਮੱਝਾਂ ਨੇ ਵੀਰ ਹੋਰਾਂ ਦੇ ਫਾਰਮ ਦੇ ਉੱਪਰ, ਇੱਕ ਤੋਂ ਇੱਕ ਕੁਆਲਿਟੀ, ਟੌਪ ਕੁਆਲਿਟੀ ਦੀਆਂ। ਤੇ ਬੱਚੇ ਅਲੱਗ ਨੇ ਵੀਰੇ, ਮੈਨੂੰ ਲੱਗਦਾ 30 ਦੇ ਕਰੀਬ ਤਾਂ ਮੱਝਾਂ ਹੋਣੀਆਂ ਆਪਣੇ ਫਾਰਮ ਤੇ, ਹਨਾ ਜੀ?
ਹਾਂਜੀ ਵੀਰੇ, ਹਾਂਜੀ।
ਠੀਕ ਹੈ, ਬੱਚੇ ਅਲੱਗ ਤੋਂ ਨੇ ਜੀ।
ਹਾਂਜੀ ਵੀਰੇ।
ਠੀਕ ਹੈ ਬਾਈ ਜੀ। ਤੇ ਬਾਈ ਕਾਲੇ, ਆਪਾਂ ਨੂੰ ਸਮਾਂ ਕਿੰਨਾ ਕੁ ਹੋ ਗਿਆ ਵੀਰੇ ਡੇਅਰੀ ਫਾਰਮਿੰਗ ਕਰਦਿਆਂ ਨੂੰ?
ਸਭ ਤੋਂ ਪਹਿਲਾਂ ਤਾਂ ਬੇਅੰਤ ਵੀਰੇ ਤੁਸੀਂ ਆਏ, ਬਹੁਤ ਬਹੁਤ ਤੁਹਾਡਾ ਧੰਨਵਾਦ।
ਜੀ।
ਤੇ ਤੁਸੀਂ ਆਉਣ ਵਾਲੀ ਪੀੜ੍ਹੀ ਆ ਜਿਹੜੀ ਉਹਨੂੰ ਬਹੁਤ ਜ਼ਿਆਦਾ ਜਾਗਰੂਕ ਕਰ ਰਹੇ ਹੋ। ਤੁਹਾਡੀਆਂ ਵੀਡੀਓ ਦੇਖ ਕੇ, ਜਿਵੇਂ ਚਲੋ ਰੱਬ ਤਰਸ ਕਰੇ, ਮਾਲ ਡੰਗਰ ਪਾਇਆ ਹੋਇਆ ਇਹਨੂੰ ਦੇਖ ਕੇ ਨਾ ਵੀ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਆ ਵੀ ਜਿਹੜੇ ਆਉਣ ਵਾਲੀ ਪੀੜ੍ਹੀ ਆ, ਬੱਚੇ ਆ, ਨੌਜਵਾਨ ਵੀ ਉਹ ਇਸ ਪਾਸੇ ਨੂੰ ਥੋੜਾ ਜਿਹਾ ਤੁਰ ਜਾਣ ਨਾ, ਤੇ ਜਿਹੜਾ ਆਪਣੇ ਆਉਣ ਵਾਲਾ ਸਮਾਂ ਬੱਚਿਆਂ ਦਾ ਭਵਿੱਖ ਆ ਜਾਂ ਆਪਣੇ ਬਜ਼ੁਰਗਾਂ ਦਾ ਭਵਿੱਖ ਆ ਉਹ ਸਹੀ ਰਸਤੇ ਤੇ ਤੁਰ ਸਕਦਾ ਜੀ।
ਜੀ, ਜੀ,
ਬੜਾ ਚੰਗਾ ਧੰਦਾ ਜੀ।
ਜੀ।
ਤੇ ਇਹ ਧੰਦੇ ਨੂੰ ਵੀਰੇ ਕਰਦੇ ਤਾਂ ਮੈਨੂੰ 20 ਸਾਲ ਹੋ ਗਏ।
ਠੀਕ ਹੈ ਜੀ।
ਵੀ 2000 'ਚ ਲੱਗ ਗਿਆ ਸੀਗਾ ਕਰਨ। ਤੇ ਮੈਂ ਮਹਾਂਪੁਰਸ਼ਾਂ ਕੋਲ ਜਾਂਦੇ ਹਾਂ ਗੁਰੂ ਵਾਲੀ, ਭਾਜੀ ਗੁਰਸੇਵਕ ਸਿੰਘ ਜੀ ਆ ਜੀ।
ਹਾਂਜੀ।
ਤੇ ਜੋ ਸੁਮੱਤ ਮੈਨੂੰ ਉਹਨਾਂ ਤੋਂ ਮਿਲੀ ਆ ਵੀ ਮਾਲ ਡੰਗਰ ਕਿਵੇਂ ਦਾ ਖਰੀਦਣਾ, ਕਿਵੇਂ ਦੀ ਬਾਡੀ ਬਣਤਰ ਹੋਣੀ ਚਾਹੀਦੀ ਆ, ਕਿਵੇਂ ਦਾ ਥਣ ਹੋਣਾ ਚਾਹੀਦਾ, ਕਿਵੇਂ ਦੀ ਲੇਵੇ ਦੀ ਜੜ ਹੋਣੀ ਚਾਹੀਦੀ ਆ।
ਜੀ।
ਤੇ ਜਿਵੇਂ ਜਿਵੇਂ ਉਹਨਾਂ ਨੇ ਸੁਮੱਤ ਬਖਸ਼ੀ ਆ, ਉਹਨਾਂ ਤੋਂ ਸੁਮੱਤ ਲੈ ਕੇ ਜਿਹੜਾ ਮਾਲ ਡੰਗਰ ਲਿਆ, ਉਹ 20 ਕਿਲੋ ਤੋਂ ਮੰਨ ਲੈ ਉੱਤੇ ਹੀ ਰਿਹਾ। ਜਿਹੜਾ ਕੋਈ ਆਪਣੀ ਚਾਤਰ ਮੈਂ ਆਪਣੀ ਉਹਦੇ ਨਾਲ ਲੈ ਲਿਆ, ਸਿਆਣਪ ਨਾਲ ਲੈ ਲਿਆ ਵੀ ਨਹੀਂ ਮੈਂ ਇੰਨਾ ਦੁੱਧ ਕਢਾ ਲਾਂਗਾ, ਉਹ ਮੇਰੇ ਕੋਲੇ ਤਾਂ ਕਿਲੋ 2 ਕਿਲੋ ਘੱਟੇ ਰਿਹਾ। ਪਰ ਜੋ ਮੈਂ ਮਹਾਂਪੁਰਸ਼ਾਂ ਦੀ ਸੁਮੱਤ ਤੋਂ ਲੈ ਕੇ ਮਾਲ ਡੰਗਰ ਖਰੀਦਿਆ ਨਾ ਜੀ, ਉਹਨੇ ਮੇਰੇ ਕੋਲੇ ਦੁੱਧ ਜ਼ਿਆਦਾ ਹੀ ਕੱਢਿਆ। 23, 24, 25 ਤੱਕ ਵੀ ਮੱਝਾਂ ਗਈਆਂ ਜੀ ਬਹੁਤ।
ਜੀ ਬਾਈ।
ਹਾਂਜੀ ਵੀਰੇ।
ਠੀਕ ਹੈ ਬਾਈ ਜੀ। ਜੇ ਆਪਾਂ ਪਹਿਲੇ ਨੰਬਰ ਤੇ ਜਿਹੜੀ ਮੱਝ ਖੜੀ ਆ ਬਾਈ ਇਹਦੀ ਗੱਲ ਕਰੀਏ ਤੇ ਇਹ ਕਿੰਨੇ ਦੁੱਧ ਵਾਲੀ ਮੱਝ ਹੈ ਵੀਰੇ?
ਇਹ ਵੀਰੇ ਸਾਡੇ ਕੋਲ 23, 24 ਕਿਲੋ ਤੇ ਗਈ ਆ ਜੀ। ਹੁਣ 6 ਮਹੀਨੇ ਦੇ ਲਗਭਗ ਹੋ ਗਿਆ ਜੀ ਇਹਨੂੰ ਸੂਈ ਨੂੰ ਜੀ।
ਠੀਕ ਹੈ ਵੀਰੇ।
ਤੇ 18 ਕੁ ਕਿਲੋ, 17, 18 ਕਿਲੋ ਤੇ ਹੁਣ ਵੀ ਚੱਲ ਰਹੀ ਹੈ ਜੀ।
ਠੀਕ ਹੈ। ਹੁਣ ਇਹ ਗੱਭਣ ਆ ਮੌਕੇ ਤੇ ਬਾਈ?
ਹੁਣ ਗੱਭਣ ਵੀਰੇ, ਚੈੱਕ ਪਾਸ ਨਹੀਂ ਹੈਗੀ, ਗੱਭਣ ਹੋ ਗਈ ਜੀ ਇਹ।
ਠੀਕ ਹੈ ਵੀਰੇ।
ਹਾਂਜੀ ਹਾਂਜੀ ਵੀਰੇ।
ਤੇ ਬਾਈ ਆਪਣਾ ਨਾਲ ਜਿਵੇਂ ਤੁਸੀਂ ਦੁੱਧ ਦਾ ਕੰਮ ਵੀ ਕਰਦੇ ਹੋ, ਤੁਹਾਡਾ ਦੁੱਧ ਆ ਜਿਹੜਾ ਉਰੋਂ ਸਿੱਧਾ ਆਪਣਾ ਅੰਬਾਲੇ ਜਾਂਦਾ ਦੁੱਧ?
ਹਾਂਜੀ ਵੀਰੇ।
ਆਪਣੇ ਆਪ ਲੈ ਕੇ ਜਾਂਦੇ ਆ ਦੁੱਧ, ਤੁਸੀਂ ਕਿਸੇ ਵੀ ਡੈਰੀ 'ਚ ਨਹੀਂ ਪਾਉਂਦੇ?
ਨਹੀਂ, ਆਪਣੇ ਆਪ ਇੱਥੋਂ ਘਰੋਂ ਹੀ ਜਾਂਦਾ ਜੀ।
ਹਾਂ, ਘਰੋਂ ਹੀ ਜਾਂਦਾ ਹਨਾ।
ਹਾਂਜੀ ਵੀਰੇ।
ਤੇ ਦੁੱਧ ਦਾ ਕੰਮ ਵੀ ਆ ਤੁਹਾਡਾ ਨਾਲ ਦੀ ਨਾਲ, ਮਤਲਬ ਦੁੱਧ ਵੀ ਵੇਚ ਕੇ ਤੁਸੀਂ ਜੋ ਆਪਦਾ ਇਹ ਡੈਰੀ ਫਾਰਮਿੰਗ ਦਾ ਕੰਮ ਕਰਦੇ ਹੋ, ਨਾਲ ਸੇਲ ਪਰਚੇਜ ਦਾ ਵੀ ਹੈ ਵੀਰੇ ਹਨਾ?
ਹਾਂਜੀ ਵੀਰੇ, ਮੇਨ ਤਾਂ ਆਪਣਾ ਦੁੱਧ ਦਾ ਹੀ ਆ ਜੀ।
ਠੀਕ ਹੈ ਜੀ।
ਜ਼ਿਆਦਾ ਵੀ ਮਨ ਵੀ ਦੁੱਧ ਦਾ ਹੀ ਆ। ਚਲੋ ਜਿਵੇਂ ਕੋਈ ਕਿਸੇ ਦਾ ਮਨ ਹੋਵੇ, ਉਹਨੂੰ ਆਪਾਂ ਘਰ ਵਾਸਤੇ ਹੋਵੇ ਜਾਂ ਡੈਰੀ ਵਾਸਤੇ ਹੋਵੇ, ਮੰਨ ਲਓ ਉਹ ਚੰਗੀ ਲੱਗੇ ਕਿਸੇ ਨੂੰ, ਇਹਨਾਂ ਚੋਂ ਮੱਝ ਕੋਈ ਵੀ ਲੱਗੇ ਚੰਗੀ।
ਠੀਕ ਹੈ ਬਾਈ।
ਉਹ ਫਿਰ ਦੇ ਦਿੰਦੇ ਆ ਜੀ।
ਦੇ ਦਿੰਦੇ, ਠੀਕ ਹੈ ਬਾਈ। ਨਹੀਂ, ਮੱਝਾਂ ਤੁਹਾਡੀਆਂ ਸਾਰੀਆਂ ਚੰਗੀਆਂ ਨੇ ਬਾਈ, ਸਿੰਗ ਸੁੰਗ ਕੁਆਲਿਟੀ, ਪਿੱਠ ਪੁੜੇ ਦੀ ਦੇਖੋ, ਚਮੜੀ ਬਹੁਤ ਪਤਲੀ ਆ ਇਹਨਾਂ ਦੀ ਹਨਾ। ਤੇ ਇਹਦੀ ਬਾਈ ਕੀ ਡਿਟੇਲ ਹੈ ਇਸ ਮੱਝ ਦੀ?
ਇਹ ਵੀ ਵੀਰੇ 22 ਕੁ ਕਿਲੋ ਤੱਕ ਗਈ ਆ ਜੀ ਇਹ।
ਠੀਕ ਹੈ ਵੀਰੇ।
ਹਾਂ, ਇਹ ਮੈਂ ਨੌ ਮੱਝਾਂ ਇਕੱਠੀਆਂ ਲੈ ਕੇ ਆਇਆ ਸੀ, ਮਤਲਬ 6, 6.5 ਮਹੀਨੇ ਦੇ ਵਿੱਚ ਹੋ ਗਿਆ ਇਹਨਾਂ ਨੂੰ ਸਾਰੀਆਂ ਨੂੰ ਆਈਆਂ ਨੂੰ।
ਠੀਕ ਹੈ।
ਇਹ ਵੀ ਗੱਭਣ ਹੋ ਗਈ, ਪਾਸ ਨਹੀਂ ਮੱਲੇ ਹੈਗੀਆਂ ਇਹ।
ਅੱਛਾ ਬਾਈ।
ਹਾਂ, ਇਹ ਦੂਜੇ ਸੂਏ ਝੋਟੀ ਆ, ਆਪਾਂ ਛਿੱਗੀ ਲੈ ਕੇ ਆਏ ਸੀਗੇ।
ਅੱਛਾ ਜੀ।
ਤੇ 21 ਕਿਲੋ ਤੱਕ ਗਈ ਆ ਜੀ, ਹੁਣ 17 ਕੁ ਕਿਲੋ ਦੁੱਧ ਹੁਣ ਵੀ ਤਿਆਰ ਹੋਣਾ ਜੀ ਹਾਜ਼ਰ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ। ਥਣ ਲੇਵੇ ਬਹੁਤ ਸੋਹਣੇ ਆ ਬਾਈ ਇਹਨਾਂ ਦੇ।
ਹਾਂਜੀ, ਹੁਣ ਤਾਂ ਥੋੜਾ ਜਿਹਾ ਚਲੋ ਟਾਈਮ ਐ ਹੋ ਗਿਆ ਵੀ ਸੂਣ ਦੇ ਵੇਲੇ ਉਸ ਟਾਈਮ ਬਹੁਤ ਸੋਹਣਾ ਲੇਵਾ, ਥਣ ਬੜਾ ਸੋਹਣਾ ਕੱਢਦੀ ਹੈ ਜੀ।
ਠੀਕ ਹੈ ਵੀਰ।
ਹਾਂਜੀ ਹਾਂਜੀ। ਇਹ ਮੱਝ ਵੀ ਛਿੱਗੀ ਲਈ ਸੀ ਵੀਰੇ।
ਅੱਛਾ ਜੀ।
ਇਹ 19 ਕਿਲੋ ਤੱਕ ਗਈ ਆ ਜੀ।
ਠੀਕ ਹੈ ਵੀਰੇ। ਇਹਨੂੰ ਵੀ ਸਮਾਂ ਹੋ ਗਿਆ ਸੂਈ ਨੂੰ?
ਇਹ ਇਕੱਠੀਆਂ ਆਈ ਸੀਆਂ ਵੀਰੇ ਉਸ ਟਾਈਮ।
ਅੱਛਾ ਅੱਛਾ, ਨੌ ਮੱਝਾਂ ਜਿਹੜੀਆਂ ਤੁਸੀਂ ਦੱਸ ਰਹੇ ਹੋ।
ਨੌ ਮੱਝਾਂ, ਉਸ ਚੋਂ ਦੋ ਤਿੰਨ ਵਿਕ ਵੀ ਗਈਆਂ ਜੀ। ਤਾਂ ਫਿਰ ਆਈ ਜਾਂਦੀਆਂ ਜਾਈ ਜਾਂਦੀਆਂ, ਜੇ ਕੋਈ ਆ ਜੇ ਫਿਰ ਦੇ ਦੇਈਦੀ ਆ ਜੀ।
ਠੀਕ ਹੈ ਵੀਰੇ। ਇਹ ਤਕਰੀਬਨ ਤੁਹਾਡੇ ਕੋਲ ਸਾਰੀਆਂ 20 ਦੇ ਆਸ-ਪਾਸ ਵਾਲੀਆਂ ਨੇ।
ਇਹ ਮੱਝ ਵੀਰੇ 20 ਤੋਂ ਵੀ ਪਾਰ ਚਲੀ ਗਈ ਸੀ, ਪਰ ਨਾ ਸਾਡੇ ਕੋਲੇ ਹਫ਼ਤਾ ਕੁ ਹੋ ਗਿਆ, ਇਹ ਕਾਫੀ ਢਿੱਲੀ ਹੋ ਗਈ। ਮੰਨ ਲੈ 3-4 ਦਿਨ ਪੱਠੇ ਵੀ ਨਹੀਂ ਖਾਏ, ਦਾਣਾ ਦੂਣਾ ਤਾਂ ਕੀ ਖਾਣਾ ਸੀਗਾ।
ਅੱਛਾ ਜੀ।
ਚਲੋ ਰੱਬ ਦੀ ਮਿਹਰ ਨਾਲ ਠੀਕ ਹੋ ਗਈ, ਜਾਂ ਬਹੁਤ ਹੀ ਡਾਊਨ ਹੋ ਗਈ ਸੀਗੀ। ਤੇ ਹੁਣ ਤਾਂ ਵਿਚਾਰੀ 12-13 ਕਿਲੋ ਦੇ ਚੱਲ ਰਹੀ ਹੈ ਹੁਣ।
ਠੀਕ ਹੈ ਵੀਰੇ।
ਤੇ 20 ਕਿਲੋ ਤੋਂ, ਉਸ ਟਾਈਮ 20 ਕਿਲੋ ਸੀ ਜਦੋਂ ਉਹਨੂੰ ਬੁਖਾਰ ਹੋਇਆ, ਕਾਫੀ ਜ਼ਿਆਦਾ ਢਿੱਲੀ ਹੋ ਗਈ ਸੀ, ਬੁਖਾਰ ਨਹੀਂ ਕਹਿ ਸਕਦੇ, ਕੁਝ ਹੋਰ ਇਹ ਹੋ ਗਿਆ ਸੀਗਾ।
ਠੀਕ ਹੈ ਵੀਰੇ।
ਹੁਣ ਤਾਂ ਥੋੜਾ ਜਿਹਾ ਵਿੱਚ ਲੱਗ ਗਈ ਉਹ ਕਰਨ।
ਆਹ ਝੋਟੀ ਵੀ ਬਾਈ ਬਹੁਤ ਚੰਗੀ ਆ, ਸਿੰਗ ਸੁੰਗ ਬਹੁਤ ਸੋਹਣਾ ਤੇ ਥਣ ਲੇਵੇ ਦੀ ਬਹੁਤ ਚੰਗੀ ਹੈ ਜੀ ਇਹ। ਇਹਦੀ ਕੀ ਡਿਟੇਲ ਹੈ ਵੀਰੇ?
ਇਹ ਵੀਰੇ 16-17 ਕਿਲੋ ਦੇ ਗਏ ਆ ਜੀ।
ਅੱਛਾ ਜੀ।
ਹਾਂ, 16-17 ਕਿਲੋ ਕੱਢਿਆ ਜੀ, ਪਰ ਹੁਣ ਵੀ ਪਹਿਲਾਂ ਵੀ ਦੁੱਧ ਉਨਾ ਹੀ ਸੀਗਾ।
ਅੱਛਾ ਜੀ,
ਹੁਣ ਕਿਲੋ 2 ਕਿਲੋ ਦਾ ਹੀ ਫਰਕ ਆ ਬਸ, ਉਨਾ ਹੀ ਦੁੱਧ ਦੇਈ ਜਾ ਰਹੀ ਹੈ ਜੀ।
ਠੀਕ ਹੈ ਵੀਰੇ।
ਹਾਂਜੀ ਵੀਰੇ।
ਤੇ ਅੱਗੇ ਵਾਲੀ ਇਹ?
ਇਹ ਮੱਝ ਵੀਰੇ 22 ਕਿਲੋ ਤੇ ਗਈ ਆ ਸਾਡੇ ਕੋਲੇ, 17-18 ਕਿਲੋ ਹੁਣ ਵੀ ਹੈਗਾ। ਥਣ ਬੜਾ ਸੋਹਣਾ ਕੱਢਦੀ ਆ।
ਅੱਛਾ ਜੀ।
ਇਹ ਤੋਂ ਦੁੱਗਣਾ ਥਣ ਲੈ ਜਾਂਦੀ ਆ, ਮੋਟਾ ਕੱਢਦੀ ਆ।
ਜਦੋਂ ਪਸਮਾ ਹੋ ਜਾਂਦਾ ਇਹਦਾ।
ਹਾਂ, ਬਹੁਤ ਸੋਹਣਾ ਕੱਢਦੀ ਆ ਇਹ।
ਠੀਕ ਹੈ ਵੀਰੇ।
ਹਾਂਜੀ ਵੀਰੇ।
ਬਾਈ ਕਾਲੇ, ਜੇ ਤੁਸੀਂ ਜਾਨਵਰ ਖਰੀਦਦੇ ਹੋ ਬਾਈ, ਉਦੋਂ ਤੁਸੀਂ ਥਣ ਲੇਵੇ ਦਾ ਜ਼ਿਆਦਾ ਧਿਆਨ ਰੱਖਦੇ ਹੋਗੇ ਜਾਂ ਕੁਆਲਿਟੀ ਸਿੰਗ ਸੁੰਗ ਜ਼ਿਆਦਾ ਧਿਆਨ 'ਚ ਰੱਖਦੇ ਹੋ, ਵੀ ਕਿਹੜੀ ਚੀਜ਼ ਤੇ ਜ਼ਿਆਦਾ ਖਾਸ ਧਿਆਨ ਦਿੰਦੇ ਹੋ?
ਹਾਂਜੀ ਵੀਰੇ। ਉਹ ਤਾਂ ਵੀਰੇ ਸਾਰਾ ਡਿਪੈਂਡ ਕਰਦਾ ਆਪਣੀ ਗੇਜ ਤੇ ਵੀਰੇ।
ਅੱਛਾ।
ਜੇ ਸਾਰੀ ਕੁਆਲਿਟੀ ਆਪਾਂ ਦੇਖੀਏ, ਉਹ ਬਹੁਤਾ ਹਾਈ ਰੇਟ 'ਚ ਚਲਿਆ ਜਾਂਦਾ।
ਠੀਕ ਹੈ ਵੀਰ।
ਤੇ ਕਈ ਵਾਰੀ ਸੋਚ ਸਮਝ ਕੇ ਵੀ ਆਪਣੇ ਆਪ ਨੂੰ ਦੇਖ ਕੇ ਵੀ ਇੱਥੇ ਕੁ ਤੱਕ ਪੈਸੇ ਭਰ ਸਕਦੇ ਆ, ਉਸ ਤਰੀਕੇ ਨਾਲ ਲੈ ਲੈਂਦੇ ਆ। ਕਈ ਪਸ਼ੂ ਇਹੋ ਜਿਹੇ ਆ ਵੀ ਚਲੋ ਵਿੱਚ ਲਏ ਵੀ ਆ, ਕਾਫੀ ਮਹਿੰਗੀ ਵੀ ਲਏ ਆ।
ਠੀਕ ਹੈ ਵੀਰੇ।
ਜੋ ਸੋਚ ਸਮਝ ਕੇ ਲਏ, ਜੋ ਪਸ਼ੂ ਐ ਲੈਂਦੇ ਆ ਵੀਰੇ, ਕਦੇ ਜਦ ਤੋਂ ਹੁਣ ਤੱਕ ਜਦੋਂ ਵੀ ਪਸ਼ੂ ਲਿਆ ਨਾ, ਵੀ ਅਸੀਂ ਕਦੇ ਦੁੱਧ ਨਹੀਂ ਉਹਦਾ ਪੂਰਾ ਇਹ ਜੋਖ ਕੇ ਲਿਆ।
ਅੱਛਾ।
ਜੇ ਅਸੀਂ ਮੰਨ ਕੇ ਚੱਲੀਏ ਵੀ ਜਿਵੇਂ ਇਹ ਝੋਟੀ ਨੇ 22 ਕਿਲੋ ਤੱਕ ਇਹ ਗਈ ਆ ਝੋਟੀ, ਜੇ ਅਸੀਂ 22 ਕਿਲੋ ਜੋਖ ਕੇ ਹੀ ਲਈਏ ਹਰਿਆਣੇ 'ਚ ਦੁੱਧ, ਤੇ ਇਹ ਸਾਨੂੰ 3.5 ਲੱਖ ਤੋਂ ਘੱਟ ਨਹੀਂ ਮਿਲਦੀ ਹੈਗੀ ਇੱਥੇ।
ਹਾਂਜੀ, ਠੀਕ ਹੈ ਵੀਰੇ।
ਤੇ ਰੱਬ ਦੀ ਮਿਹਰ ਨਾਲ ਆਪਾਂ ਨੂੰ ਫਿਰ ਕਾਫੀ ਵੱਟੇ ਨਾਲ ਮਿਲ ਜਾਂਦੇ ਆ, ਜਦੋਂ ਆਪਾਂ ਥਣ ਪੱਲਾ ਦੇਖ ਕੇ ਇੱਕ ਮਨ ਦੀ ਸੋਚ ਨਾਲ ਲੈ ਲੈਂਦੇ ਆ ਵੀ ਇਹ ਮੱਝ ਨੇ ਉੱਥੇ ਤੱਕ ਜਾਣਾ।
ਜਾਣਾ, ਠੀਕ ਹੈ।
ਉਸ ਤਰੀਕੇ ਨਾਲ ਫਿਰ ਲੈ ਲੈਂਦੇ ਆ। ਤੇ ਜੋ ਸੋਚ ਕੇ ਲਿਆ, ਮਹਾਂਪੁਰਸ਼ਾਂ ਨੇ ਸੁਮੱਤ ਬਖਸ਼ੀ ਆ ਵੀ ਐਵੇਂ ਦਾ ਪਸ਼ੂ ਇਸ ਤਰੀਕੇ ਨਾਲ ਜੜ ਹੋਣੀ ਚਾਹੀਦੀ ਆ, ਉਸ ਤਰੀਕੇ ਨਾਲ ਫਿਰ ਪਸ਼ੂ ਦੁੱਧ ਕੱਢਦਾ ਆ।
ਠੀਕ ਹੈ ਵੀਰੇ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਮੱਝਾਂ ਬਾਈ ਮੈਂ ਰੇਟ ਦੀ ਗੱਲ ਕਰਾਂ, ਚਲੋ ਰੇਟ ਦੀ ਵੀ ਗੱਲ ਕਰੀਏ, ਜਿਵੇਂ 20 ਕਿਲੋ ਵਾਲੀ ਮੱਝ ਹੁੰਦੀ ਆ, ਇੱਕ 20 ਪਲੱਸ ਤੋਂ ਹੁੰਦੀ ਆ, ਇੱਕ 25 ਕਿਲੋ ਵਾਲੀ, ਕਿੰਨੇ ਕੁ ਮੁੱਲ 'ਚ ਮਿਲ ਜਾਂਦੀ ਬਾਈ, ਆਮ ਜਿਵੇਂ ਆਪਣਾ ਜ਼ਿਮੀਂਦਾਰ ਖਰੀਦਣਾ ਚਾਹੁੰਦਾ ਹੁੰਦਾ ਘਰ ਵਾਸਤੇ?
ਉਹ ਤਾਂ ਸਾਰਾ ਡਿਪੈਂਡ ਕਰਦਾ ਪਸ਼ੂ ਤੇ ਵੀਰੇ।
ਠੀਕ ਹੈ ਜੀ।
ਬਰੀਡ ਤੇ ਡਿਪੈਂਡ ਕਰਦਾ ਵੀ ਪਸ਼ੂ ਦੀ ਬਣਤਰ ਕਹੀ ਜੀ ਆ, ਸਿੰਗ ਕਹੀ ਜੀ ਆ, ਥਣ ਪੱਲਾ ਕਹੀ ਆ। 20 ਕਿਲੋ ਵਾਲਾ ਵੀਰੇ 2 ਲੱਖ 'ਚ ਵੀ ਮਿਲਦਾ।
ਠੀਕ ਹੈ ਜੀ।
20 ਕਿਲੋ ਵਾਲਾ 6-7 ਲੱਖ ਵੀ ਚਲਿਆ ਜਾਂਦਾ, 5 ਲੱਖ ਤੱਕ ਵੀ ਚਲਿਆ ਜਾਂਦਾ ਜੀ।
ਠੀਕ ਹੈ ਵੀਰੇ।
ਉਹ ਪਸ਼ੂ ਦੇ ਡਿਪੈਂਡ ਕਰਦਾ ਵੀ ਪਸ਼ੂ ਕਿਹਾ ਜਿਹਾ, ਜਿਵੇਂ ਥਣ ਪਤਲੇ ਹੋਏ, ਬਈ ਕੁਆਲਿਟੀ ਦੇ ਨਾ ਹੋਏ, ਲੰਬੇ ਥਣ ਹੋਏ ਜਾਂ ਬਾਡੀ ਥੋੜੀ ਜਿਹੀ ਮੰਨ ਲੈ ਜਿਵੇਂ ਕਹਿੰਦੇ ਵੀ ਪੱਧਰੀ ਨਾ ਹੋਈ, ਉਹ 1 ਲੱਖ 80, 2 ਲੱਖ, 2.25 ਲੱਖ ਤੱਕ ਉਹ ਮਿਲ ਜਾਂਦਾ, 20, 22, 23 ਕਿਲੋ ਵਾਲਾ ਮਿਲ ਜਾਂਦਾ ਜੀ ਉਹ।
ਜੀ। ਠੀਕ ਹੈ ਵੀਰੇ।
ਜਿਹਦੀ ਪਸ਼ੂ ਦੀ ਬਾਡੀ ਬਣਤਰ ਸਾਰਾ ਕੁਝ ਆਪਾਂ ਦੇਖ ਕੇ ਲਈਏ ਨਾ ਜੀ, ਫਿਰ ਉਹ ਪਸ਼ੂ ਤਾਂ ਵੀਰੇ ਥੋੜਾ ਜਿਹਾ ਮਹਿੰਗਾ ਹੀ ਮਿਲਦਾ।
ਠੀਕ ਹੈ ਵੀਰੇ। ਜਾਣੀ ਕਿ ਆਪਾਂ ਵੀ ਨਾਰਮਲ ਪਸ਼ੂ 2 ਲੱਖ ਦੇ ਅਟੇ ਛਟੇ ਮੰਨੀਏ ਵੀ ਜਿਹੜਾ ਆਪਾਂ ਦੁੱਧ ਵਾਸਤੇ ਰੱਖਣਾ
ਮੰਨ ਕੇ ਚਲੋ ਵੀ ਜੇ ਆਪਾਂ 17 ਕਿਲੋ ਦੀ ਕਿਸੇ ਵੀਰ ਨੇ ਫਾਰਮ ਬਣਾਉਣਾ ਹੋਵੇ, ਮੈਂ ਕੰਮ ਚਲਾਉਣਾ, ਤੇ ਹਰਿਆਣੇ 'ਚੋਂ ਪਸ਼ੂ ਲੈਣਾ ਆਪਾਂ ਨੇ।
ਹਾਂਜੀ, ਠੀਕ ਹੈ ਜੀ।
ਉਹ ਮੰਨ ਕੇ ਚੱਲੇ ਵੀ ਮੈਂ 2 ਲੱਖ ਪਸ਼ੂ ਤੇ ਲਾਣਾ ਤੇ ਉਹਦੀ ਐਵਰੇਜ ਐ ਬਣ ਜੂਗੀ ਵੀ 17-18 ਲੀਟਰ ਦੀ ਐਵਰੇਜ ਬਣ ਜੂਗੀ ਉਹਦੀ।
ਜੀ,
ਜਿਵੇਂ 10 ਪਸ਼ੂਆਂ ਮੰਨ ਲਏ, ਇੱਕ ਕੁਆਂਟਲ 80-85 ਕਿਲੋ ਦੁੱਧ ਪਾ ਸਕਦਾ ਉਹ।
ਠੀਕ ਹੈ ਵੀਰੇ।
ਤੇ ਦੁੱਧ ਮੰਨ ਲਿਓ 70-75 ਰੁਪਏ ਸਾਡਾ ਵੀ ਲੱਗਦਾ, ਉਹਦਾ ਵੀ ਵਿਚਾਰੇ ਗੱਲ ਉਹਦਾ ਵੀ ਲੱਗੂਗਾ ਜੀ।
ਠੀਕ ਹੈ ਵੀਰੇ।
75 ਕੁ ਰੁਪਏ, 72-73 ਰੁਪਏ ਸਾਡਾ ਦੁੱਧ ਇੱਥੋਂ ਹੀ ਲੱਗ ਜਾਂਦਾ, ਫੈਟ ਤੇ ਲੱਗਦਾ। ਜਿਵੇਂ 9 ਰੁਪਏ ਫੈਟ ਸਾਡੇ ਰੇਟ ਆ ਜੀ।
ਠੀਕ ਹੈ ਵੀਰੇ।
ਸਾਡੀ 8 ਤੋਂ ਉੱਪਰ ਫੈਟ ਆ ਜਾਂਦੀ ਹੈ, 8.5।
ਦੜਾ ਮਤਲਬ 8 ਦਾ ਬੈਠ ਜਾਂਦਾ ਬਾਈ?
ਹਾਂ, 8 ਦਾ ਦੜਾ ਫੈਟ ਆ ਜਾਂਦੀ ਆ। ਵਿੱਚੇ ਤਾਜ਼ੀਆਂ ਹੋ ਗਈਆਂ, ਵਿੱਚੇ ਤੋਕੜਾਂ ਹੋ ਗਈਆਂ ਜੀ।
ਜਿਵੇਂ ਵੀਰੇ ਆਪਾਂ ਗੱਲ ਕਰਦੇ ਆਂ ਵੀ ਸਾਰੀਆਂ ਮੱਝਾਂ ਜਿਵੇਂ ਹੁਣ ਦੁੱਧ ਜਿਹੜੀਆਂ 20 ਤੋਂ ਪਲੱਸ ਦਿੰਦੀਆਂ ਨੇ, ਇਹ ਤਾਂ ਨਹੀਂ ਹੁੰਦਾ ਵੀ ਫੈਟ ਡਾਊਨ ਕਰ ਜਾਂਦੀਆਂ ਨੇ?
ਨਹੀਂ ਵੀ ਜੇ ਇਹੋ ਜਿਹਾ ਕਦੇ ਦੇਖਣ ਨੂੰ ਤਾਂ ਮਿਲਿਆ ਨਹੀਂ। ਇਹ ਜਿਵੇਂ ਝੋਟੀ ਆ 20 ਤੋਂ ਬਾਹਰ ਆ, ਹੁਣ ਵੀ 19-20 ਤੇ ਚੱਲ ਰਹੀ ਆ ਇਹ।
ਠੀਕ ਹੈ।
ਥੋੜੀ ਜਿਹੀ ਸਾਡੇ ਥਣ ਦੀ ਮਰਜ਼ ਬੱਚੇ ਕਰਕੇ ਹੋਇਆ ਸੀਗਾ, ਟੀਕੇ ਲਵਾਇਆ ਨਹੀਂ, 21-22 ਤੇ ਗਈ ਆ ਇਹ।
ਠੀਕ ਹੈ ਵੀਰੇ।
ਇਹਦੀ ਵੀਡੀਓ ਵੀ ਬਣੀ ਹੋਈ ਆ, ਪਰ ਤੁਹਾਡੇ ਚੈਨਲ ਤੇ ਨਹੀਂ, ਉਹਨਾਂ ਦੀ ਬਣੀ ਆ।
ਅੱਛਾ ਜੀ।
ਸਾਡੇ ਆਪਣੇ ਫੋਨ 'ਚ ਅਸੀਂ ਬਣਾਈ ਜਾਂਦੇ ਆ, ਜਿਵੇਂ ਸਵੇਰੇ ਵੀ ਚੋਲੀ, ਸ਼ਾਮ ਨੂੰ ਵੀ ਚੋਲੀ, ਸਾਨੂੰ ਸ਼ੌਂਕ ਹੈ ਇਹ ਚੀਜ਼ ਦਾ।
ਠੀਕ ਹੈ ਵੀਰੇ।
ਹਾਂ, ਇਹ 18-19 ਕਿਲੋ ਤੇ ਹੁਣ ਵੀ ਚੱਲ ਰਹੀ ਆ ਜੀ ਇਹ।
ਠੀਕ ਹੈ ਵੀਰੇ।
ਹਾਂ ਜੀ, ਹਾਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਆਹ ਮੱਝ ਵੀਰੇ?
ਇਹ ਮੱਝ ਵੀ 17 18, 17 16, 18 ਤੱਕ ਸਿਰਾ ਹੀ ਗਈ ਆ ਇਹ।
ਅੱਛਾ ਵੀਰੇ।
ਇਹ ਨਹੀਂ ਕਹਿ ਸਕਦੇ ਵੀ ਆਪਾਂ ਵੀ 21 22 23 ਕੱਢਿਆ, ਉਸ ਬਣਤਰ ਸਾਰਾ ਕੁਝ ਚੰਗਾ।
ਠੀਕ ਹੈ ਵੀਰੇ।
ਪਰ 18 17 18 ਤੱਕ ਸਿਰਾ ਹੀ ਗਈ ਆ ਇਹ।
ਅੱਛਾ ਵੀਰੇ।
ਹਾਂ ਜੀ, ਹਾਂ ਜੀ।
ਠੀਕ ਹੈ ਜੀ। ਇਹ ਵੀਰੇ?
ਇਹ ਵੀਰੇ ਪਹਿਲਣ ਲਈ ਸੀਗੀ ਜੀ। ਇਹ 17 ਕੁ ਕਿਲੋ ਹਲੇ ਵੀ ਹਾਜ਼ਰ ਹੈਗਾ। ਸੂਈ ਨੂੰ ਮੈਨੂੰ ਲੱਗਦਾ 2.5 ਕੁ ਮਹੀਨੇ ਹੋ ਗਏ ਆਈ ਨੂੰ ਮੇਰੇ ਕੋਲੇ।
ਅੱਛਾ ਜੀ।
ਹਾਂ, 17 16 17 18 ਇਹਦੇ ਵਿੱਚ ਵਿੱਚ ਚਲੀ ਜਾਂਦੀ ਹੈ। ਕਦੇ ਜਿਹਦੇ ਮੰਨ ਲੈ ਮੌਸਮ ਠੀਕ ਆ, ਸੇਵਾ ਠੀਕ ਹੋ ਜੇ, 9 ਕਿਲੋ ਕੱਢ ਦਿੰਦੀ ਆ, 8 ਵੀ ਕੱਢ ਦਿੰਦੀ ਆ, 7.5 ਵੀ ਕੱਢ ਦਿੰਦੀ ਆ।
ਡੰਗ ਦਾ ਵੀਰੇ ਇੱਕ ਦਾ?
ਹਾਂ, ਇੱਕ ਟਾਈਮ ਦਾ ਹੀ ਹੈ।
ਠੀਕ ਹੈ ਜੀ।
ਹਾਂਜੀ ਵੀਰੇ।
ਤੇ ਇਹ ਮੱਝ ਬਾਈ?
ਇਹ ਵੀ 19 20 ਤੇ ਚੱਲ ਰਹੀ ਹੈ ਵੀਰੇ।
ਅੱਛਾ।
ਹਾਂ, 20 ਕਿਲੋ ਤੇ ਆ, ਥੋੜਾ ਮੋਟਾ ਹੀ 19 20 18 19 20 ਤੇ ਵਿੱਚ ਚਲੀ ਜਾਂਦੀ ਹੈ ਜੀ।
ਜਿਵੇਂ ਹੁਣ ਵੀਰੇ ਤਕਰੀਬਨ 5 ਵਜੇ ਜੇ ਤੁਸੀਂ 6 6:30 ਵਜੇ ਚੁਆਈ ਕਰਦੇ ਹੋ ਹਨਾ?
ਹਾਂਜੀ ਵੀਰੇ, 6:15 ਦੀ ਚੁਆਈ ਆ ਉਹ, ਉਸ ਟਾਈਮ ਵੀ, ਉਸ ਟਾਈਮ ਵੀ।
ਉਸ ਟਾਈਮ ਵੀ।
ਹਾਂਜੀ।
ਤੇ ਬਣੀਆਂ ਬਹੁਤ ਸੋਹਣੀਆਂ ਪਈਆਂ ਨੇ। ਤੇ ਬਾਈ ਇਹਦੀ ਕੀ ਮਤਲਬ ਫੀਡ ਦਾ ਕੀ ਫਾਰਮੂਲਾ ਰਹਿੰਦਾ ਤੁਹਾਡਾ? ਇਹਨਾਂ ਨੂੰ ਤੁਸੀਂ ਟੌਨਿਕ ਵਗੈਰਾ, ਲੀਵਰ ਟੌਨਿਕ ਜਾਂ ਕੁਝ ਕੈਲਸ਼ੀਅਮ ਜਾਂ ਸਪਲੀਮੈਂਟ ਕੀ ਦਿੰਦੇ ਹੋ ਵੀਰੇ ਮੱਝਾਂ ਨੂੰ ਤੁਸੀਂ ਜ਼ਿਆਦਾਤਰ?
ਉਹ ਤਾਂ ਵੀਰੇ ਜਿਵੇਂ ਇੱਕ ਮੱਝ ਨੂੰ ਇੱਕ ਟਾਈਮ ਦਾ ਜਿਵੇਂ ਕਿਲੋ ਚੂਰੀ ਹੋ ਗਈ ਜੀ।
ਠੀਕ ਹੈ ਵੀਰੇ।
ਕਿਲੋ ਖੰਡਾ ਹੋ ਗਿਆ ਜੀ।
ਠੀਕ ਹੈ ਵੀਰੇ।
ਕਿਲੋ ਛਿਲਕਾ ਹੋ ਗਿਆ ਜੀ, ਚਣੇ ਦਾ ਛਿਲਕਾ ਜੀ।
ਹਾਂਜੀ।
ਕਿਲੋ ਵਡੇਮਿਆਂ ਦੀ ਖਲ ਹੋ ਗਈ ਜੀ।
ਠੀਕ ਹੈ ਵੀਰੇ।
ਹਾਂ ਜੀ, ਤੇ ਕਿਲੋ ਅਸੀਂ ਆਪਣਾ ਵੰਡ ਤਿਆਰ ਕਰਾਉਂਦੇ ਆ ਜੀ।
ਅੱਛਾ, ਆਪਣਾ ਦਾਣਾ ਆਪ।
ਆਪਣਾ ਦਾਣਾ ਤਿਆਰ ਕਰਾਉਂਦੇ ਆ ਜੀ।
ਠੀਕ ਹੈ ਜੀ।
ਤੇ ਉਹ 5 ਕਿਲੋ ਬਣ ਜਾਂਦਾ, ਭੇ ਭੂ ਕੇ 7-8 ਕਿਲੋ ਬਣ ਜਾਂਦਾ ਜੀ।
ਠੀਕ ਹੈ ਵੀਰੇ।
ਤੇ 10 ਕਿਲੋ 20 ਕਿਲੋ ਵਾਲੀ ਨੂੰ ਵੀਰੇ 9-10 ਕਿਲੋ ਤਾਂ ਵੰਡ ਖਾ ਹੀ ਜਾਂਦੀ ਆ।
ਅੱਛਾ ਜੀ।
ਹਾਂ ਜੀ, ਉਹ ਪਾਉਂਦੇ ਆ। ਤੇ ਸ਼ਾਮ ਨੂੰ ਜਿਵੇਂ ਗੁੜ ਹੋ ਗਿਆ, ਜਿਵੇਂ ਸਿਆਲ ਹੋ ਗਿਆ ਗੁੜ ਪਾਤਾ, ਹੁਣ ਦੇਸੀ ਖੰਡ ਪਾਤੀ ਗਰਮੀਆਂ 'ਚ।
ਠੀਕ ਹੈ ਵੀਰੇ।
ਥੋੜਾ ਜਿਹਾ ਤਾਰਾ ਮੀਰਾ ਪਾਤਾ, ਐਗਰੀਮੀਨ ਪਾਤਾ।
ਠੀਕ ਹੈ ਜੀ।
ਇਹ ਚੀਜ਼ਾਂ ਥੋੜ੍ਹ ਥੋੜ੍ਹੀਆਂ ਪਾਈ ਜਾਂਦੇ ਆ ਰਲਾ ਕੇ, ਜਿਵੇਂ 100-100, ਬਹੁਤੀ ਡੋਜ਼ ਨਹੀਂ, 100-100 ਗ੍ਰਾਮ ਦੇ ਹਿਸਾਬ ਨਾਲ ਐ ਪਾਈ ਜਾਂਦੇ ਆ।
ਠੀਕ ਹੈ ਬਾਈ।
ਗੁੜ ਪਾਈਆ ਪਾਤਾ, ਹੁਣ ਦੇਸੀ ਖੰਡ ਪਾਈਆ ਕੁ ਪਾਤੀ, ਐਂ ਕਰੀ ਜਾਂਦੇ।
ਜਿਵੇਂ ਜਿਹੜਾ ਬਾਈ ਦਾਣਾ ਤੁਸੀਂ ਸਵੇਰੇ ਸ਼ਾਮ ਪਾਉਂਦੇ ਹੋ ਇਹਨਾਂ ਨੂੰ?
ਨਹੀਂ, ਅਸੀਂ ਵੀਰੇ ਆਪਾਂ ਜਿਵੇਂ ਸਵੇਰੇ ਮੰਨ ਲਓ 6 ਵਜੇ ਚਵਾਈ ਹੋ ਗਈ, 7:30 ਚਵਾਈ ਹੋ ਜਾਂਦੀ ਜੀ।
ਹਾਂਜੀ।
ਸਾਢੇ ਕੁ ਫਿਰ ਉਸ ਤੋਂ ਬਾਅਦ ਤੂੜੀ ਪਾ ਕੇ ਉਹ ਤੇ ਵੰਡ ਪਾ ਦਿੰਦੇ ਆ, ਜਿਹੜਾ ਰਾਤ ਨੂੰ ਭਿੰਨੇ ਆ ਜੀ ਵੰਡ ਉਹ।
ਠੀਕ ਹੈ ਜੀ।
ਉਹ ਸਵੇਰੇ ਵੰਡ ਪਾ ਦਿੰਦੇ ਆ ਜੀ 7:30 ਵਜੇ।
ਠੀਕ ਹੈ ਜੀ।
ਫਿਰ ਵੀਰੇ 3 ਵਜੇ ਫੇਰ ਵੰਡ ਪਾਉਂਦੇ ਆ।
ਅੱਛਾ ਜੀ।
ਪਾਉਂਦੇ ਤੂੜੀ ਤੇ ਹੀ ਆ।
ਅੱਛਾ ਜੀ, ਹੋਰ ਹਰਾ ਚਾਰਾ ਨਾਲ ਕੁਛ?
ਹਰਾ ਚਾਰਾ ਵੀਰੇ ਸ਼ਾਮ ਨੂੰ ਪਾਉਂਦੇ ਆ 2-2 4-4 ਕਿਲੋ ਬਸ।
ਅੱਛਾ ਜੀ।
ਹਾਂ, ਹੋਰ ਸਵੇਰੇ ਤੇ ਦੁਪਹਿਰੇ ਤੂੜੀ ਦੇ ਵੰਡ ਪਾਣਾ ਜੀ।
ਠੀਕ ਹੈ ਜੀ।
ਇੱਕ 7 ਵਜੇ, 7:30 8 ਵਜੇ, ਇੱਕ 3 ਵਜੇ ਵੀਰੇ।
ਠੀਕ ਹੈ ਬਾਈ। ਠੀਕ ਹੈ।
ਹਾਂ ਜੀ।
ਬਾਕੀ ਆ ਮੈਂ ਖੁਰਲੀਆਂ ਦਿਖਾ ਦਾਂ ਮੇਰੇ, ਤੁਸੀਂ ਇਹਦੇ ਵਿੱਚ ਟਾਈਲਾਂ ਲਵਾ ਰੱਖੇ ਨੇ, ਫੰਗਸ ਵਗੈਰਾ ਤੋਂ ਨਹੀਂ ਵੀ ਉੱਲੀ ਵਗੈਰਾ ਨਾ ਪਵੇ ਖੁਰਲੀ ਦੇ ਵਿੱਚ?
ਇਹ ਵੀਰੇ ਉੱਲੀ ਵਾਸਤੇ ਵੀ ਬਹੁਤ ਵਧੀਆ, ਜਿਵੇਂ ਨਾ ਕੋਈ ਮਜਬੂਰੀ ਬਣ ਜੇ ਵੀ ਜਿਵੇਂ ਚਲ ਆਪਣੇ ਕੋਲ ਨੌਕਰ ਤਾਂ ਹੈਗਾ ਨਹੀਂ, ਜਿਵੇਂ ਮੈਂ ਕਿਤੇ ਚਲਿਆ ਜਾਵਾਂ, ਇਹ 'ਚ ਪਾਣੀ ਵੀ ਪਿਲਾ ਸਕਦੇ ਆ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਤੇ ਜਿਵੇਂ ਸੰਨੀ ਸੁੰਨੀ ਰਲਾਣੀ ਪੈਂਦੀ ਆ, ਇਹਦੇ ਨਾਲ ਉਂਗਲੀਆਂ ਉਂਗਲੀਆਂ ਦਾ ਬਚਾਓ ਵੀ, ਸਫਾਈ ਰਹਿੰਦੀ ਹੈ ਬਹੁਤ ਜ਼ਿਆਦਾ ਵਧੀਆ।
ਸਫਾਈ ਰਹਿੰਦੀ ਆ।
ਸਫਾਈ ਬੜੀ ਰਹਿੰਦੀ ਆ। ਜਿਵੇਂ ਸਾਈਡਾਂ 'ਚ ਕੀੜਾ ਕੂੜਾ ਪੈ ਜਾਂਦਾ, ਸੁੰਡਾ ਪੈ ਜਾਂਦਾ, ਉਹ ਤੋਂ ਬੜੀ ਬਚਤ ਆ ਜੀ। ਜਿੱਦਣ ਦੀਆਂ ਇਹ ਲਾਈਆਂ ਕਦੇ ਸੁੰਡੇ ਮਤਲਬ ਦੇਖਣ ਨੂੰ ਮਿਲਿਆ ਹੀ ਨਹੀਂ ਹੈਗਾ।
ਵੀਰੇ ਇੱਕ ਨਾ ਜਿਵੇਂ ਹੁਣ ਪਾਣੀ ਦਾ ਪੱਕਾ ਮੈਨੇਜਮੈਂਟ ਕਰ ਦਿੰਦੇ ਵਿੱਚ, ਜਿਵੇਂ ਤੁਸੀਂ ਦੱਸਿਆ ਵੀ ਕਈ ਵਾਰ ਅਸੀਂ ਹੁੰਦੇ ਨਹੀਂ ਤਾਂ ਵੀ ਬਾਅਦ ਦੇ ਵਿੱਚ ਖੁਰਲੀ 'ਚ ਪਾਣੀ ਛੱਡ ਕੇ ਪਾਣੀ ਪਿਲਾ ਦਿੰਦੇ ਆ। ਇੱਕ ਪੱਕਾ ਹੀ ਜਿਵੇਂ ਖੁਰਲੀਆਂ ਦੇ ਨਾਲ ਪਾਣੀ ਵਾਲਾ ਮੈਨੇਜਮੈਂਟ ਲੱਗ ਜਾਂਦਾ, ਬਾਉਲ ਜੇ ਲੱਗ ਜਾਂਦੇ ਆ, ਉਹ ਨਹੀਂ ਤੁਸੀਂ ਲਾਏ ਫਿਰ ਵੀਰੇ?
ਉਹ ਜਿਵੇਂ ਉਰੇ ਬਾਉਲ ਜੇ ਲੱਗ ਜਾਂਦੇ। ਉਹਦਾ ਵੀਰੇ ਚਲੋ ਆਪਣੀ ਆਪਣੀ ਸੋਚ ਆ ਜੀ, ਪਰ ਸਾਨੂੰ ਨਾ ਐ ਲੱਗਦਾ ਸਾਡੇ ਮਨ ਨੂੰ ਆ, ਹਰ ਇੱਕ ਦੀ ਆਪਣੀ ਸੋਚ ਆ ਵੀ ਪਸ਼ੂ ਨੇ ਫਿਰ ਹੌਲੇ ਹੌਲੇ ਪਾਣੀ ਪੀਣਾ ਆਪਣੀ ਮਰਜ਼ੀ ਨਾਲ। ਜਦੋਂ ਅਸੀਂ ਦੋ ਟਾਈਮ ਪਾਣੀ ਪਿਲਾਣਾ, ਪਸ਼ੂ ਦੇ ਮਨ 'ਚ ਵੀ ਇਹ ਹੁੰਦਾ ਵੀ ਸਾਨੂੰ ਪਾਣੀ ਇੰਨੇ ਟਾਈਮ ਇਸ ਟਾਈਮ ਮਿਲਣਾ, ਤੇ ਉਹਨਾਂ ਨੇ ਥੋੜਾ ਰੱਜ ਕੇ ਪਾਣੀ ਪੀਣਾ।
ਠੀਕ ਹੈ ਵੀਰੇ।
ਤੇ ਜਦੋਂ ਕੋਈ ਚੀਜ਼ ਰੱਜ ਕੇ ਪੀਵਾਂਗੇ, ਫਿਰ ਆਰਾਮ ਨਾਲ ਪਸ਼ੂ ਬੈਠੇਗਾ, ਸਮਾਂ ਹੋਊਗਾ, ਉਹਦੇ ਨਾਲ ਪਸ਼ੂ ਥੋੜਾ ਜਿਹਾ ਦੁੱਧ ਨਾ ਜ਼ਿਆਦਾ ਦਿੰਦਾ। ਇਹ ਸਾਡਾ ਮੰਨ ਲਿਆ ਆਪਣੀ ਸੋਚਣੀ ਆ।
ਠੀਕ ਹੈ ਵੀਰੇ।
ਹਾਂ, ਇਸ ਕਰਕੇ ਅਸੀਂ ਇਹ ਲਵਾਏ ਨਹੀਂ ਹੈਗੇ। ਸਾਨੂੰ ਇਸ ਕੰਮ 'ਚ ਦੁੱਧ ਥੋੜਾ ਜਿਹਾ ਜ਼ਿਆਦਾ ਵਧੀਆ ਲੱਗਿਆ ਵੀ ਜ਼ਿਆਦਾ।
ਅੱਛਾ, ਵੀ ਤੁਹਾਨੂੰ ਐਂ ਲੱਗਦਾ ਵੀ ਜੇ ਪਸ਼ੂ ਦੇ ਅੱਗੇ 24 ਘੰਟੇ ਪਾਣੀ ਰਹੂਗਾ ਤਾਂ ਮੂੰਹ ਜਿਹਾ ਗਿੱਲਾ ਕਰਕੇ ਛੱਡ ਦਿੰਦਾ ਬਸ ਆਪਦਾ।
ਹਾਂ, ਵੀ ਉਹਨੇ ਸਹੀ ਤਰੀਕੇ ਨਾਲ ਆਪਣੀ ਮਰਜ਼ੀ ਨਾਲ ਥੋੜਾ ਥੋੜਾ ਪਾਣੀ ਪੀ ਜਾਣਾ।
ਠੀਕ ਹੈ ਵੀਰੇ।
ਹਾਂ ਜੀ, ਹਾਂ ਜੀ।
ਠੀਕ ਹੈ ਜੀ। ਤੇ ਇੱਕ ਬਾਕੀ ਆਪਾਂ ਬਈ ਚਲੋ ਦਾਣੇ ਬਾਰੇ ਗੱਲ ਕਰ ਲਈ ਤੁਹਾਡੀ, ਇੱਕ ਮੈਨੂੰ ਇਹ ਤੁਹਾਡੀ ਜਿਹੜੀ ਬਿਲਡਿੰਗ ਬਣਾਈ ਹੈ ਡੈਰੀ ਫਾਰਮ ਦੀ ਹਨਾ, ਇਹਦੀ ਬਈ ਛੱਤ ਬਹੁਤ ਉੱਚੀ ਪਾਈ ਆ ਤੁਸੀਂ ਨੇ, ਇਹ ਕਿੰਨੇ ਫੁੱਟ ਤੇ ਛੱਤ ਆ ਤੇ ਇੰਨੀ ਉੱਚੀ ਛੱਤ ਪਾਉਣ ਦਾ ਕਾਰਨ ਕੀ ਹੈ ਵੀਰੇ?
ਕਾਰਨ ਵੀਰੇ ਹੁਣ ਤੁਸੀਂ ਦੇਖ ਲਿਓ ਵੀ ਸਵੇਰ ਦੀ ਲਾਈਟ ਨਹੀਂ ਹੈਗੀ।
ਹਾਂਜੀ।
ਤੁਸੀਂ ਹੁਣ ਇੱਥੇ ਖੜੇ ਹੋ, ਤੁਹਾਨੂੰ ਲੱਗ ਰਿਹਾ ਵੀ ਗਰਮੀ ਹੈਗੀ ਆ?
ਨਾ, ਗਰਮੀ ਨਹੀਂ ਮਹਿਸੂਸ ਹੋ ਰਹੀ ਵੀਰੇ।
ਇਧਰੋਂ ਵੀ 4 ਫੁੱਟ ਅਸੀਂ ਛੱਡਿਆ ਹੋਇਆ, ਇਧਰੋਂ ਹਵਾ ਵੱਜੀ ਜਾਂਦੀ ਆ ਤੇ ਕ੍ਰਾਸ ਵੀ ਹੋਈ ਜਾਂਦੀ ਆ। ਚੱਲ ਥੋੜੀ ਜਿਹੀ ਸਾਨੂੰ ਨਾ ਇਹ 16 ਫੁੱਟ ਦੀ, ਜਿਵੇਂ ਇਹ ਮੇਰੇ ਕੋਲੋਂ ਗਲਤੀ ਹੋਈ ਆ, ਜਿਵੇਂ ਇਹ ਮੈਂ ਨਾ 11 ਫੁੱਟ ਤੇ ਇਹ ਛੱਡਿਆ ਹੋਇਆ।
ਅੱਛਾ ਜੀ, ਆਹ ਬਾਦਰਾ ਜਾ।
ਬਾਦਰਾ। ਇਹ ਚਲੋ ਜਦੋਂ ਹੁਣ ਵੀ ਕੋਈ ਵੀਰਾ ਬਣਾਵੇ ਨਾ, ਵੀ ਇਹਨੂੰ 8 ਫੁੱਟ ਤੇ ਛੱਡੇ।
ਠੀਕ ਹੈ ਜੀ।
ਇਹ ਸਿਆਲਾਂ 'ਚ ਨਾ ਸਾਨੂੰ ਦਿੱਕਤ ਦਿੰਦਾ।
ਠੀਕ ਹੈ ਵੀਰੇ।
ਹਾਂ, ਚਲੋ ਜਿਹੜਾ ਨਵੇਂ ਵੀਰੇ ਨੇ ਕਿਸੇ ਨੇ ਕੰਮ ਤੋਰਨਾ ਵੀ ਉਹ ਇਹਨੂੰ 8 ਫੁੱਟ ਤੇ ਰੱਖੇ। ਤੇ ਜਿਹੜੀ ਇਹ ਨਾਲੀ ਹੈ ਨਾ ਜੀ, ਇਹ ਨਾਲੀ ਨਾ ਸਾਡੀ 8 ਫੁੱਟ ਤੇ ਆ।
ਉਧਰੋਂ ਖੁਰਲੀ ਤੋਂ ਵੀਰੇ?
ਖੁਰਲੀ ਤੋਂ। ਜਦੋਂ ਪਸ਼ੂ ਗੋਬਰ ਕਰਦਾ ਨਾ ਜੀ, ਕਈ ਵਾਰੀ ਐ ਹੁੰਦਾ ਵੀ ਇਹ ਨਾਲੀ ਦੇ ਵਿੱਚ ਕਰ ਦਿੰਦਾ।
ਠੀਕ ਹੈ ਵੀਰੇ।
ਤੇ ਦੂਜੀਆਂ ਮੱਝਾਂ ਜਦੋਂ ਪਿਸ਼ਾਬ ਕਰਦੀਆਂ ਉਰੇ ਰੁਕ ਜਾਂਦਾ, ਪੁੰਛਾਂ ਮਾਰ ਮਾਰ ਕੇ ਪਸ਼ੂ ਲਿਬੜ ਜਾਂਦੇ ਆ।
ਲਿਬੜ ਜਾਂਦਾ, ਠੀਕ ਹੈ ਵੀਰੇ।
ਉਹਦੇ ਨਾਲ ਚਲ ਐ ਹੁੰਦਾ ਵੀ ਥੋੜੀ ਜਿਹੀ ਪਸ਼ੂ ਪੁੱਛਾਂ ਮਾਰੀ ਜਾਂਦਾ ਵੀ ਸਾਨੂੰ ਐ ਆ ਵੀ ਮਾੜਾ ਮੋਟਾ ਦੁੱਧ 'ਚ ਫਰਕ ਨਾ ਪਾ ਦੇ 100 200 ਗ੍ਰਾਮ ਅੱਧੀ ਕਿਲੋ 'ਚ। ਤੇ ਇਹ ਖੁਰਲੀ ਨੂੰ ਜੇ ਬੰਦਾ 9 ਫੁੱਟ ਤੇ ਬਣਾ ਲੇ ਨਾ, ਉਹ ਉਹਦਾ ਉਹਨੂੰ ਥੋੜਾ ਜਿਹਾ ਜ਼ਿਆਦਾ ਵਧੀਆ ਰਹੂਗਾ।
ਹਾਂਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਇੱਕ ਵੀਰੇ ਮੈਨੂੰ ਹੋਰ ਜਾਣਕਾਰੀ ਦਿਓ, ਚਲੋ ਤੁਹਾਡੇ ਕੋਲ ਤਾਂ ਤਕਰੀਬਨ 30 ਮੱਝਾਂ ਨੇ ਹਨਾ, ਤੇ ਕੱਟੀਆਂ ਕੁੱਟੀਆਂ ਵੀ ਬਹੁਤ ਸੋਹਣੀਆਂ ਨੇ, ਕੱਟੀਆਂ ਵੀ ਤੁਸੀਂ ਤਕਰੀਬਨ ਸੇਲ ਕਰ ਦਿੰਦੇ ਹੋ ਹਨਾ?
ਹਾਂਜੀ ਵੀਰੇ।
ਤੇ ਆਪਾਂ ਇੱਕ ਅੰਦਾਜ਼ਾ ਰੱਖੀਏ, ਮੰਨ ਲਓ 10 ਮੱਝਾਂ ਦਾ ਹਨਾ, ਵੀ ਜੇ ਬੰਦੇ ਨੇ 10 ਮੱਝਾਂ ਪਾਉਣੀਆਂ ਹੋਣ ਤਾਂ ਵੀ 10 ਮੱਝਾਂ ਦਾ ਜੇ ਆਪਾਂ ਖਰਚਾ ਮਹੀਨੇ ਦਾ ਮੰਨੀਏ ਵੀ ਇੰਨਾ ਕੁ ਆ ਜਾਂਦਾ, ਤੇ ਦੁੱਧ ਦੀ ਆਮਦਨ ਆਪਾਂ ਨੂੰ ਇੰਨੀ ਕੁ, ਆਪਾਂ ਨੂੰ ਬਚਤ ਇੰਨੀ ਕੁ ਹੋ ਜਾਂਦੀ ਆ, ਉਹ ਬਾਈ ਕੀ ਕੀ ਹਿਸਾਬ ਕਿਤਾਬ ਆ ਉਸ ਚੀਜ਼ ਦਾ ਵੀਰੇ?
ਉਹ ਵੀ ਵੀਰੇ ਪਸ਼ੂ ਤੇ ਡਿਪੈਂਡ ਕਰਦਾ ਮੈਂ ਕਿਹੋ ਜਿਹਾ ਲੈਣਾ। ਮੈਂ ਉਹੀ ਬੇਨਤੀ ਕਰ ਰਿਹਾ ਵੀ ਜੇ ਤੁਸੀਂ ਮਨ ਬਣਾਇਆ ਲਿਆ ਵੀ ਮੈਂ 20 ਲੱਖ ਰੁਪਇਆ ਲਾਣਾ ਤੇ 10 ਪਸ਼ੂ ਲੈਣੇ ਆ, ਫਿਰ ਤੁਸੀਂ ਐ ਮੰਨ ਕੇ ਚੱਲਿਓ ਵੀ ਤੁਹਾਨੂੰ 20,000 ਰੁਪਇਆ ਇੱਕ ਪਸ਼ੂ ਨੇ ਮਹੀਨੇ 'ਚ ਬਚਾ ਕੇ ਦੇਣਾ।
ਠੀਕ ਹੈ ਜੀ।
ਜਿਵੇਂ 10 ਪਸ਼ੂ ਹੋ ਗਏ, 2 ਲੱਖ ਰੁਪਇਆ ਤੁਹਾਡਾ ਕਮਾਈ ਦਾ ਸਾਧਨ ਹੈਗਾ ਉਹ।
ਠੀਕ ਹੈ।
ਵੰਡ ਤੋਂ ਬਿਨਾ।
ਠੀਕ ਹੈ ਜੀ।
ਜਿਵੇਂ ਪਸ਼ੂ ਨੇ 17 18 ਤੇ 1400 ਰੁਪਏ ਦਾ ਦੁੱਧ ਮੰਨ ਲੈ ਬਣਦਾ, 17 18 ਕਿਲੋ ਦੁੱਧ ਆ ਜਿਹੜਾ।
ਠੀਕ ਹੈ ਵੀਰੇ।
ਤੇ 400 450 ਪਸ਼ੂ ਨੇ ਖਾ ਜਾਣਾ, 500 ਖਾ ਲਓ, 800 ਵੀ ਬਚਾ ਗਿਆ ਜੇ।
ਠੀਕ ਹੈ ਜੀ।
8 ਦੀ ਆ 24। ਤੇ ਚੱਲ ਹੋਰ ਨੌਕਰ ਦੇ ਖਰਚੇ ਕੱਢ ਲਿਓ, ਤੂੜੀ ਦੇ ਕੱਢ ਲਿਓ, ਸਾਰੇ ਕੱਢ ਕੇ 20,000 ਰੁਪਏ ਜਮਾਂ ਹੀ ਜਿਵੇਂ ਕਹਿੰਦੇ ਆ ਵੀ ਸਾਫ ਸੁਥਰੀ ਬਹੁਤ ਸੋਹਣੀ, 20 ਤੋਂ ਉੱਪਰ ਉੱਪਰ ਆ, 19 ਨਹੀਂ ਹੈਗੀ।
ਠੀਕ ਹੈ ਵੀਰੇ।
ਹਾਂ, ਜੇ ਮਾਲਕ ਸਾਈਂ ਇਹਨਾਂ ਦੇ ਸਿਰ ਤੇ ਖੜਿਆ ਨਾ ਜੀ, ਜੇ ਤਾਂ ਉਹਨੇ 20 ਲੱਖ ਲਾ ਕੇ ਨੌਕਰਾਂ ਦੇ ਸਿਰ ਤੇ ਛੱਡਤਾ, ਵੀਰੇ ਤੂੰ ਹੀ ਵੰਡ ਪਾਣਾ, ਤੂੰ ਹੀ ਮਾਲ ਡੰਗਰ ਚੋਣਾ, ਤੂੰ ਹੀ ਬੱਚੇ ਛੁੱਟਣੇ ਆ, ਫਿਰ ਕੋਈ 10,000 ਨਹੀਂ ਕਹਿੰਦੇ, ਕੋਈ 15 ਨਹੀਂ ਕਹਿੰਦੇ, ਉਹ ਮਾਲਕ ਤੇ ਡਿਪੈਂਡ ਕਰਦਾ। ਜੇ ਮਾਲਕ ਆਪ ਆ, ਉਹਨੂੰ ਪਰਖ ਹੈਗੀ ਆ, ਨੌਲੇਜ ਹੈਗੀ ਆ, ਫਿਰ 20,000 ਤਾਂ ਵੱਟ ਤੇ ਹੀ ਆ ਜੀ। 2 ਲੱਖ ਰੁਪਏ ਕਮਾਈ ਫਿਰ ਹੈਗੀ ਆ ਮੱਝ ਦੀ।
ਵੀ ਇੱਕ ਮਹੀਨੇ ਦੇ ਵਿੱਚ ਜੇ ਆਪਾਂ
ਇੱਕ ਮਹੀਨੇ ਦੀ ਖਰਚਾ ਕੱਢ ਕੇ, ਸਭ ਕੁਝ ਕੱਢ ਕੇ, ਡਾਕਟਰੀ ਕੱਢ ਕੇ, ਮੰਨ ਲੈ ਜੋ ਨੌਕਰ ਰੱਖਿਆ ਹੋਇਆ ਇੱਕ, ਉਹਦੀ ਲੇਬਰ ਕੱਢ ਕੇ 2 ਲੱਖ ਰੁਪਏ ਫਿਰ ਕਮਾਈ ਆ।
ਠੀਕ ਹੈ ਜੀ।
ਹਾਂ ਜੀ, ਹਾਂ। ਤੇ ਮੈਂ ਇੱਕ ਤਾਂ ਵੀਰੇ ਚੱਕਵੀਂ ਜੀ ਗੱਲ ਹੋ ਜਾਂਦੀ ਆ। ਮੈਂ ਮੰਨ ਲਿਓ ਇਹਨਾਂ ਚੋਂ ਲਈ ਆ।
ਠੀਕ ਹੈ ਵੀਰੇ।
ਮੈਂ ਮੱਝਾਂ 2-2 ਲੱਖ ਦੀਆਂ ਪਾਈਆਂ ਵੀ ਆ।
ਠੀਕ ਹੈ ਵੀਰੇ।
ਤੇ ਉਹਨਾਂ ਚੋਂ ਮੈਂ 24-24 ਹਜ਼ਾਰ ਰੁਪਏ ਮੱਝ ਚੋਂ ਕਮਾਈ ਕੱਢ ਕੇ।
ਠੀਕ ਹੈ ਵੀਰੇ।
ਹਾਂ, ਮੈਂ ਇਹਨਾਂ ਦੀ ਕਮਾਈ ਨਾਲੋਂ ਮੈਂ ਜਿਵੇਂ ਹਰਿਆਣੇ ਚੋਂ ਮੱਝਾਂ ਲੈ ਕੁਛ ਪੈਸੇ ਦੇ ਤੇ ਕੁਛ ਜਿਵੇਂ ਚੱਲ ਜਾਣ ਪਛਾਣ ਕਰਕੇ ਮਹੀਨੇ ਦੀ ਇਹਨਾਂ ਦੀ ਕਮਾਈ ਚੋਂ ਮੈਂ ਉੱਥੇ ਪੈਸੇ ਦਏ ਵੀ ਹੈਗੇ ਆ ਇਹਨਾਂ।
ਅੱਛਾ, ਪਹਿਲਾਂ ਮਾੜਾ ਮੋਟਾ ਇੱਕ ਅੱਧਾ ਪਸ਼ੂ ਕਈ ਵਾਰ ਉਧਾਰ ਆ ਜਾਂਦਾ ਜਿਵੇਂ, ਵੀ ਇਹਨਾਂ ਦੀ ਕਮਾਈ ਚੋਂ ਤੁਸੀਂ ਪਸ਼ੂ ਅੱਗੇ ਖਰੀਦੇ ਨੇ?
ਹਾਂ, ਇਹਨਾਂ ਦੀ ਕਮਾਈ ਮੈਂ ਇਹ ਮਹਾਂਪੁਰਸ਼ ਜਿੱਥੇ ਗੁਰਵਾਲੀ ਅਸੀਂ ਜਾਂਦੇ ਹਾਂ, ਭਾਜੀ ਗੁਰਸੇਵਕ ਸਿੰਘ ਜੀ।
ਹਾਂਜੀ।
ਤੇ ਸਾਰੇ ਮੈਨੂੰ ਮਾਲ ਡੰਗਰੇ ਉਹਨਾਂ ਨੇ ਦਵਾਇਆ ਹੋਇਆ।
ਠੀਕ ਹੈ ਜੀ।
ਜਿਵੇਂ ਮੇਰੀ ਇਹ ਬਿਲਡਿੰਗ ਬਣਾਈ ਆ, ਕਿਵੇਂ ਬਣਾਈ ਆ, ਸਾਰਾ ਉਹਨਾਂ ਤੇ ਤਰਸ, ਉਹਨਾਂ ਦਾ ਹੀ ਤਰਸ ਹੋਇਆ ਹੋਇਆ ਮੇਰੇ ਤੇ।
ਠੀਕ ਹੈ ਜੀ।
ਸਭ ਕੁਝ ਉਹਨਾਂ ਨੇ ਮਾਲ ਡੰਗਰ ਆਪ ਦਵਾਉਣਾ, ਸਭ ਕੁਝ ਉਹਨਾਂ ਦਾ ਹੀ ਤਰਸ ਹੋਇਆ ਹੋਇਆ, ਉਹਨਾਂ ਨੇ ਆਪ ਨਾਲ ਜਾ ਜਾ ਕੇ ਆਪ ਦਵਾਇਆ ਹੋਇਆ ਸਾਰਾ ਮਾਲ ਡੰਗਰ।
ਠੀਕ ਹੈ ਵੀਰੇ। ਜਿਵੇਂ ਆਪਾਂ ਇੱਕ ਮੈਨੂੰ ਹੋਰ ਗੱਲ ਵੀ ਤੁਸੀਂ ਦੱਸੋ, ਜਿਵੇਂ ਆਪਾਂ ਹੁਣ ਲਾਈਵ ਚਵਾਈ ਕੀਤੀ ਆ ਤੁਹਾਡੀਆਂ ਮੱਝਾਂ ਦੀ, ਤੇ ਉਹਨਾਂ ਨੂੰ ਬਾਈ ਕਿਵੇਂ ਦਾਣੇ ਦੂਣੇ ਦਾ ਇਹੀ ਰੂਟੀਨ ਰਹਿੰਦਾ, ਕੁਝ ਐਕਸਟਰਾ ਦੇਣਾ ਪੈਂਦਾ ਉਹਨਾਂ ਨੂੰ?
ਨਹੀਂ ਵੀਰੇ, ਫਿਰ ਤਾਂ ਦੇਖੋ ਕੋਈ ਵੀਰਾ ਕਹੇ ਵੀ ਜ਼ੋਰ ਤਾਂ ਲਾਣਾ ਪੈਂਦਾ ਜੀ ਫਿਰ।
ਅੱਛਾ ਵੀਰੇ।
ਹਾਂ, ਸਭ ਕੁਝ ਦੇਣਾ ਇਹਨਾਂ, ਬਲਾਈਟ, ਪ੍ਰੋਟੋਨ, ਜਿਹੜੀਆਂ ਦਵਾਈਆਂ ਬੂਟੀਆਂ, ਗੋਬਰ ਪਤਲਾ ਕਰ ਗਿਆ, ਕਿਵੇਂ ਕਰਨਾ, ਸਭ ਕੁਝ ਵੀਰੇ ਕਰਨਾ ਪੈਂਦਾ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਹਾਂ, ਜੇ ਇਹ ਨਹੀਂ ਕਹਿ ਸਕਦੇ ਵੀ 25-26 ਕਿਲੋ ਆਪਾਂ ਨਾਰਮਲ ਦੁੱਧ ਲੈ ਲਾਂਗੇ।
ਠੀਕ ਹੈ ਵੀਰੇ।
ਵੀ ਜਿਵੇਂ ਵੰਡ ਪਾਇਆ ਤੇ ਆਪਾਂ ਲੈ ਲਿਆ। ਹਾਂ, ਜਿਹੜਾ ਕਾਫੀ ਬਹੁਤਾ ਹੀ ਚੰਗਾ ਪਸ਼ੂ ਆ, 100 ਚੋਂ 20 ਪਸ਼ੂ ਇਹੋ ਜਿਹੇ ਆ ਜਾਂਦੇ ਆ।
ਠੀਕ ਹੈ ਵੀਰੇ।
ਪਰ ਐ ਨਹੀਂ ਹੈਗਾ ਵੀ ਸਾਰੇ ਪਸ਼ੂਆਂ ਨੂੰ ਆਪਾਂ 24-25 ਕਿਲੋ ਦੁੱਧ ਵੰਡ ਪਾਇਆ ਕੱਢ ਲਾਂਗੇ, ਉਹ ਕੱਢ ਸਕਦੀਆਂ ਜਿਹੜਾ ਬਹੁਤਾ ਹੀ ਚੰਗਾ ਪਸ਼ੂ ਆ ਤੇ ਵੀ ਹਰ ਪੱਖੋਂ ਚੰਗਾ।
ਠੀਕ ਹੈ।
ਤੇ ਜਿਵੇਂ ਉਹ 4-5 ਲੱਖ ਰੁਪਏ 'ਚ 6 ਲੱਖ, 7 ਲੱਖ, 10 ਲੱਖ ਤੱਕ ਵੀ ਚਲੇ ਜਾਂਦੇ ਆ, ਉਹ 26-26 ਲੀਟਰ, 27-27 ਲੀਟਰ ਕੱਢ ਦਿੰਦੇ ਆ। ਇਹ ਨਹੀਂ ਹੈਗਾ ਵੀ ਪਸ਼ੂ ਦੁੱਧ ਨਹੀਂ ਕੱਢਦਾ, ਕੱਢ ਦਿੰਦਾ ਪਸ਼ੂ ਦੁੱਧ।
ਠੀਕ ਹੈ। ਇੱਕ ਬਾਈ ਮੈਨੂੰ ਗੱਲ ਹੋਰ ਦੱਸੋ, ਜਿਵੇਂ ਤੁਹਾਡਾ ਚਲੋ ਬੇਟਾ ਵੀ ਸਾਰਾ ਦਿਨ ਕੰਮ ਕਰਦਾ ਫਾਰਮ ਤੇ, ਤੁਸੀਂ ਲੇਬਰ ਵਾਲਾ ਬੰਦਾ ਠਹਿਰਦੇ ਹੀ ਨਹੀਂ ਜਾਂ ਆਪੇ ਖੁਦ ਹੀ ਨਹੀਂ ਰੱਖਿਆ ਹੈਗਾ?
ਰੱਖਿਆ ਵੀ ਨਹੀਂ ਹੈਗਾ ਵੀਰੇ।
ਅੱਛਾ।
ਜਦੋਂ ਆ ਜਾਂਦਾ ਕੁਛ, ਸਾਡੇ ਕੋਲੇ 10 ਕੁ ਦਿਨ ਲਾਇਆ ਜੇ ਕੋਈ ਆਇਆ।
ਅੱਛਾ।
ਪਤਾ ਨਹੀਂ ਉਹਦੇ ਮਨ 'ਚ ਪਤਾ ਨਹੀਂ ਕੀ ਹੁੰਦਾ, ਇਹ ਮੱਝਾਂ ਨੂੰ ਦੇਖ ਕੇ ਹੀ ਨਾ ਵੀ ਮੱਝਾਂ ਇੰਨੀਆਂ ਜੀ, ਇੱਕ ਬੰਦੇ ਨਾਲ ਤਾਂ ਕੰਮ ਚੱਲਣਾ ਨਹੀਂ ਹੈਗਾ ਜੀ। ਉਹ 10 ਕੁ ਸਾਨੂੰ ਤਾਂ ਹੀ ਪਤਾ ਲੱਗਦਾ ਜਦੋਂ ਰਾਤ ਨੂੰ ਸਾਡੇ ਕੋਲੋਂ ਤੁਰ ਗਿਆ।
ਤੇ ਫਿਰ ਤੁਸੀਂ ਆਪ ਬਾਈ ਤਕਰੀਬਨ ਆਰਾਮ ਨਾਲ ਸਾਂਭੀ ਜਾਂਦੇ ਹੋ?
ਬੜਾ ਆਰਾਮ ਨਾਲ ਵੀਰੇ, 9 ਵਜੇ ਤੱਕ ਕੰਮ ਆਏ, ਸਵੇਰੇ 5:30 ਵਜੇ ਉੱਠ ਕੇ ਜਾਂਦੇ ਆ।
ਠੀਕ ਹੈ ਵੀਰੇ।
6 ਵਜੇ ਚਵਾਈ ਕਰ ਲੈਂਦੇ ਆ ਸਫਾਈਆਂ ਕਰਕੇ।
ਠੀਕ ਹੈ ਜੀ।
9 ਵਜੇ ਨੂੰ 9:30 ਤੱਕ ਨਲਾ ਧਲੋ ਕੇ ਆਰਾਮ ਨਾਲ, ਫਿਰ 2 ਵਜੇ ਤੱਕ ਵੀਰੇ ਮੱਝਾਂ 'ਚ ਆਓ ਨਾ ਆਓ, ਫਿਰ ਸਾਡੀਆਂ ਲਿਬੜਨ ਕੁਝ ਵੀ ਹੋਣ।
ਠੀਕ ਹੈ ਵੀਰੇ।
ਅਸੀਂ ਇਹਨਾਂ 'ਚ ਨਹੀਂ ਆਉਂਦੇ ਹੈਗੇ।
ਠੀਕ ਹੈ।
2 ਵਜੇ ਆ ਕੇ ਫਿਰ ਤੂੜੀ ਤੱਪਾ ਸਫਾਈ ਕਰਕੇ ਉਹੀ 2:30-3 ਵਜੇ ਫਿਰ ਵੰਡ ਪਾਉਂਦੇ ਆ।
ਠੀਕ ਆ, ਫਿਰ ਸ਼ਾਮ ਨੂੰ ਉਹੀ 6 ਵਜੇ ਧਾਰਾਂ ਕੱਢ ਕੇ।
ਉਸ ਤੋਂ ਬਾਅਦ ਫਿਰ ਵੀ ਵੰਡ ਵੁੰਡ ਪਾ ਕੇ ਘੰਟਾ ਫਿਰ ਆਰਾਮ ਨਾਲ ਚਾਹ ਪਾਣੀ ਪੀਓ, ਜੇ ਕੁਛ ਛਕਣਾ ਉਹ ਛਕ ਲਓ। ਉਸ ਤੋਂ ਬਾਅਦ 4 ਕੁ ਵਜੇ ਪਾਣੀ ਪਿਲਾਉਣ ਲੱਗਦੇ ਆ ਜੀ।
ਠੀਕ ਹੈ ਜੀ।
ਅੱਧੇ ਪੌਣੇ ਘੰਟੇ 'ਚ ਪਾਣੀ ਪੀ ਲੈਂਦੇ ਆ।
ਠੀਕ ਹੈ ਵੀਰੇ।
ਉਸ ਤੋਂ ਬਾਅਦ ਆਰਾਮ ਨਾਲ ਬਹਿ ਕੇ ਚਵਾਈ ਕਰ ਲਾਂਗੇ, 1.5 ਘੰਟੇ 'ਚ ਚਵਾਈ ਹੈ ਜੀ।
ਠੀਕ ਹੈ ਵੀਰੇ।
ਦੇਖੋ, ਜੇ ਕਿਸੇ ਦਾ ਮਨ ਹੋਵੇ ਨਾ ਵੀ ਮੈਂ ਇੱਕ ਜਜ਼ਬਾ ਹੁੰਦਾ ਵੀ ਮੈਂ ਕੰਮ ਕਰਨਾ, ਮੈਂ ਤਰੱਕੀ ਵਾਲੇ ਪਾਸੇ ਨੂੰ ਜਾਣਾ, ਮੈਂ ਇੱਕ ਨਸਲ ਸੁਧਾਰ ਕਰਨਾ।
ਠੀਕ ਹੈ ਵੀਰੇ।
ਤੇ ਉਸ ਵਾਸਤੇ ਤਾਂ ਕੁਝ ਵੀ ਨਹੀਂ ਹੈਗਾ, ਜਿਹਨੇ ਕਰਨਾ ਨਹੀਂ ਹੈਗਾ ਵੀਰੇ, ਉਸ ਵਾਸਤੇ ਤਾਂ ਫਿਰ ਸਾਰਾ ਕੁਝ ਹੈ।
ਹਾਂ, ਉਹ ਬਹੁਤ ਸਹੀ ਗੱਲ। ਲਓ ਜੀ, ਬਾਈ ਆਪਣੇ ਨਾਲ ਹਰਪਾਲ ਸਿੰਘ ਜੀ ਸਰਪੰਚ, ਬਾਈ ਨੇ ਸਰਪੰਚੀ ਵੀ ਕਰਿਆ ਪਿੰਡ ਦੀ, ਬਹੁਤ ਚੰਗੇ ਕੰਮ ਕੀਤੇ ਆ ਬਾਈ। ਸਕੂਲ ਵੀ ਤੁਹਾਡਾ ਬਹੁਤ ਸੋਹਣਾ ਬਣਾਇਆ ਹੋਇਆ, ਬਹੁਤ ਚੰਗੀ ਗੱਲ ਆ ਬਾਈ, ਚੰਗੀ ਸੋਚ ਦੇ ਮਾਲਕ ਹੋ ਤੁਸੀਂ।
ਚਲੋ ਗੁਰੂ ਸਾਹਿਬ ਤਰਸ ਕਰਕੇ ਆਪੇ ਕਰਾ ਲੈਂਦਾ ਜੀ।
ਹਾਂਜੀ ਬਾਈ।
ਸੰਗਤਾਂ ਸਰਪੰਚ ਦੇਖੋ, ਚਲੋ ਪਿੰਡ ਵਾਲਿਆਂ ਨੇ ਬਣਾਇਆ ਜੀ।
ਹਾਂਜੀ।
ਉਹ ਤੇ ਆਪਾਂ ਤਾਂ ਉਹਨਾਂ ਦੇ ਤਰਸ ਹੋਇਆ, ਉਹਨਾਂ ਨੇ ਬਣਾਤੇ ਜੀ। ਸਰਪੰਚੀ ਸਰਪੁੰਚੀ ਤੇ ਚਲੋ ਉਹਨਾਂ ਨੇ ਜੋ ਸੇਵਾ ਲਾਈ ਆ ਪਿੰਡ ਚੋਂ ਰਲ ਮਿਲ ਕੇ, ਉਹ ਕੰਮ ਰੱਬ ਦੀ ਮਿਹਰ ਨਾਲ, ਸਾਰੇ ਪਿੰਡ ਦੇ ਸਹਿਯੋਗ ਨਾਲ ਸਾਰਾ ਕੁਝ ਆਪੇ ਹੋ ਗਿਆ ਜੀ।
ਬਿਲਕੁਲ ਜੀ। ਲਓ ਜੀ, ਮੈਂ ਬਾਈ ਦਾ ਤੁਹਾਨੂੰ ਡੇਅਰੀ ਫਾਰਮ ਦਿਖਾਇਆ, ਸਰਪੰਚ ਡੇਅਰੀ ਫਾਰਮ, ਪਿੰਡ ਅਰਨੌਲੀ, ਜ਼ਿਲ੍ਹਾ ਪਟਿਆਲਾ। ਬਾਈ ਦਾ ਨੰਬਰ ਮੈਂ ਵੀਡੀਓ 'ਚ ਦੇਤਾ, ਕਿਸੇ ਭਰਾ ਨੇ ਕੋਈ ਸਲਾਹ ਲੈਣੀ ਹੋਵੇ,
ਉਧਰ ਦਿਖਾ ਦੇਣਾ ਮੈਨੂੰ ਚਾਰ ਪੰਜ ਕੁ।
ਹਾਂ, ਜਾਂ ਕੋਈ ਕੱਟੀ ਲੈਣੀ ਹੋਵੇ ਜਾਂ ਕੋਈ ਮੱਝ ਲੈਣੀ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ।
ਤੁਹਾਨੂੰ ਕੱਟੀਆਂ ਮੈਂ ਦੋ ਦਿਖਾ ਦੇਣਾ, ਮਾੜਾ ਜਿਹਾ ਆਇਓ।
ਅੱਛਾ ਵੀਰੇ।
ਹਾਂ, ਸੀਮਨ ਇਹ ਮੇਰੇ ਉਹ ਮੱਝ ਆ ਜਿਹੜੀ ਵੀਰੇ ਗੁਲਾਬ ਆ ਜੀ। ਪਿਛਲੇ ਵਾਰੀ ਉਹ ਕੱਟੀ ਸੀ ਉਹਦੀ, ਉਹਦੀ ਕੱਟੀ ਆ ਜੀ ਇਹ।
ਠੀਕ ਹੈ ਵੀਰੇ।
ਤੇ ਸਹੀ ਗੱਲ ਤੁਹਾਨੂੰ ਦੱਸਾਂ, ਸਾਨੂੰ ਥੋੜਾ ਜਿਹਾ ਲਾਲਚ ਹੁੰਦਾ ਵੀਰੇ ਦੁੱਧ ਦਾ। ਵੀ ਅਸੀਂ ਇਹ ਵੰਡ ਵੁੰਡ ਦੇ ਸਹਾਰੇ ਤੇ ਚੱਲਿਆ ਕੰਮ। ਜਿਵੇਂ ਸ਼ੁਰੂ ਸ਼ੁਰੂ ਚ ਮਹੀਨਾ ਕੁ ਪਿਲਾ ਤਾ, ਉਸ ਤੋਂ ਬਾਅਦ ਤਾਂ ਜਿਵੇਂ ਥਣ ਦੁੱਧ ਤਾਰ ਲਿਆ, ਚੱਲ ਭਾਈ ਕਿੱਲੇ ਦੇ ਦੂੰ ਆਪਣੇ ਤੇ। ਫਿਰ ਉਹਦੇ ਨਾਲ ਵੰਡ ਵੁੰਡ ਨਾਲ ਪਲ ਗਈ ਆ। ਤੇ ਇਹਦੀ ਮਾਂ ਚੱਲ ਹੁਣ ਰੱਬ ਦੀ ਮਿਹਰ ਨਾਲ 25, 26, 27 13, ਉਹ ਰੱਬ ਦੀ ਮਿਹਰ ਆ ਜੀ ਜਿੱਥੇ ਤੱਕ ਉਹਨੇ ਜਾਣਾ। ਇਹ ਉਹਦੀ ਕੱਟੀ ਆ।
ਠੀਕ ਹੈ ਜੀ।
ਇਹ ਦੂਜੀ ਦੀ, ਅਨੋਖੀ ਦੀ ਹੈ ਵੀਰੇ ਇਹ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਇਹ ਵੀ ਚੰਗੀ ਹੈ ਕੱਟੀ। ਅੱਛਾ, ਤੁਹਾਡਾ ਮਤਲਬ ਵੀ ਤੁਸੀਂ ਦੁੱਧ ਤੇ ਜ਼ਿਆਦਾ ਧਿਆਨ ਹੁੰਦਾ ਵੀਰੇ ਤੁਹਾਡਾ, ਤਾਂ ਕਰਕੇ।
ਦੁੱਧ ਤੇ ਵੀਰੇ, ਤੁਹਾਨੂੰ ਸਹੀ ਗੱਲ ਦੱਸੀਏ, ਵੰਡ ਪਾ ਦਈਏ ਜਿੰਨਾ ਮਰਜ਼ੀ।
ਠੀਕ ਹੈ ਜੀ।
ਪਰ ਪਤਾ ਨਹੀਂ ਕਾਹ ਤੋਂ ਮਨ ਆ, ਜਦੋਂ ਮੱਝ ਦੁੱਧ ਤਾਰ ਲੇ, ਬਸ ਐ ਹੁੰਦਾ ਵੀ ਗਿੰਚ ਕੇ ਬੰਨ ਦਈਏ।
<laughs> ਵੀ ਚੋ ਲਈਏ ਹੁਣ।
ਪਹਿਲਾਂ ਸ਼ੁਰੂ ਸ਼ੁਰੂ ਚ ਵੀ ਐ ਹੁੰਦਾ ਵੀ ਇਹਨੂੰ ਬਚਾ ਲਈਏ ਬਸ।
ਆਜੋ ਆਪਾਂ ਤੁਹਾਡੀ
ਬਚਾ ਕੇ ਉਸ ਤੋਂ ਬਾਅਦ ਇਹ ਸਾਡੇ ਥੋੜੀ ਜਿਹੀ ਮੰਨ ਕੇ ਚੱਲੋ ਵੀ ਇਹ ਕਮੀ ਆ।
ਅੱਛਾ, ਅੱਛਾ।
ਇਹਨੂੰ ਹੌਲੇ ਹੌਲੇ ਨਾ ਹੁਣ ਕਰ ਲਾਂਗੇ ਦੂਰ, ਜਿਵੇਂ ਹੁਣ ਇਹ ਲਾਈਵ ਚਵਾਈ ਹੋ ਗਈ ਨਾ, ਹੁਣ ਮਨ ਹੋ ਰਿਹਾ ਵੀ ਕੱਟੀਆਂ ਨੂੰ ਸਾਂਭਿਆ ਕਰਾਂਗੇ, ਆਪਣੀ ਬਰੀਡ ਤਿਆਰ ਕਰਾਂਗੇ।
ਬਿਲਕੁਲ ਵੀਰੇ।
ਹਾਂਜੀ, ਹਾਂ। ਇਹ ਤੋਕੜ ਹੋ ਗਈ ਵੀਰੇ, ਬਾਖੜ ਹੋ ਗਈ।
ਇਹ ਸਾਰੀਆਂ ਬਾਖੜਾਂ ਨੇ?
ਇਹਨੇ ਵੀ 22 ਕੁ ਕਿਲੋ ਤੱਕ ਗਈ ਆ। ਮੇਰੇ ਕੋਲ ਮੱਝਾਂ, ਇਹ ਮੱਝ 15-16 ਤੱਕ ਗਈ ਆ, ਇਹਨੇ ਨਹੀਂ ਓਨਾ ਦੁੱਧ ਦਿਆ ਹੈਗਾ।
ਠੀਕ ਹੈ ਜੀ।
ਉਹ ਮੱਝ ਬੂਰੀ ਵੀ 20 ਤੱਕ ਗਈ ਆ, ਉਹ ਵੀ 20 ਤੇ 20 ਤੋਂ ਬਾਹਰੇ ਗਈ ਆ ਉਹ।
ਠੀਕ ਹੈ ਵੀਰੇ।
ਇਹ ਮੱਝ ਨਹੀਂ 20 ਤੱਕ ਗਈ ਹੈਗੀ।
ਠੀਕ ਹੈ ਜੀ।
ਇਹ ਤਾਂ ਬਸ 15-16 ਐਂਡ ਤੱਕ ਗਈ। ਇਹ ਵੀ ਮੱਝ 20 ਤੱਕ ਗਈ ਆ। ਇਹ 20 ਤੋਂ ਵੀ ਬਾਹਰ ਗਈ ਆ।
ਠੀਕ ਹੈ ਜੀ।
ਇਹ ਵੀ 20 ਤੋਂ ਬਾਹਰ ਗਈ ਹੋਈ ਆ।
ਅੱਛਾ ਵੀਰੇ।
ਇਹ ਮੋਹਨ ਵੀਰ ਕੁੰਡੂ ਤੋਂ ਲਈ ਸੀ ਮੈਂ 2.5 ਲੱਖ ਰੁਪਏ ਦੀ।
ਅੱਛਾ ਜੀ।
ਹਾਂ ਜੀ, ਉੱਥੋਂ ਹੀ ਮੈਂ 20 ਕਿਲੋ ਦੁੱਧ ਇਹਦਾ ਜੋਖ ਕੇ ਲਿਆਇਆ ਸੀਗਾ, ਮੇਰੇ ਕੋਲ 21 ਕੁ ਕਿਲੋ ਕੱਢਿਆ ਇੰਨਾ ਦੁੱਧ।
ਠੀਕ ਹੈ ਜੀ।
ਇਹ ਵੀ ਮੋਹਨ ਵੀਰ ਕੁੰਡੂ ਨੇ ਦਵਾਈ ਸੀ ਜੀ।
ਅੱਛਾ ਜੀ।
ਉੱਥੇ ਸ਼ਹਿਰ ਚੋਂ ਦਵਾਈ ਸੀ ਜੀ। ਅੱਛਾ। ਤੇ ਦੁੱਧ ਬੜਾ ਖਰਾ ਦਿਆ, ਹੁਣ ਵੀ ਥਣ ਖਾਲੀ ਕਰ ਰਿਹਾ, 2 ਮਹੀਨੇ ਇਹਦੇ, 2 ਮਹੀਨੇ 10 ਦਿਨ ਸੂਣ ਦੇ ਰਹਿ ਗਏ।
ਠੀਕ ਹੈ ਵੀਰੇ।
ਇਹਦਾ ਦਾਣਾ ਬੰਦ ਕਰਕੇ ਨਾ ਹੁਣ ਇਹਦਾ ਥਣ ਖਾਲੀ ਕਰ ਰਹੇ ਆ ਵੀ ਦੁੱਧ ਨੇ ਹਟ ਜੇ।
ਠੀਕ ਹੈ ਵੀਰੇ।
ਹਾਂ ਜੀ, ਹਾਂ। ਇਹ ਵੀਰੇ ਪਹਿਲਣ ਲਈ ਸੀ ਮੈਂ। ਖੜਾ ਹੋ ਪੁੱਤ। ਇਹਦਾ 20 ਕੁ ਦਿਨ ਸੂਣ ਦੇ ਰਹਿ ਗਏ।
ਅੱਛਾ, ਇਹਦੇ 20 ਦਿਨ ਬਾਕੀ ਨੇ ਸੂਣ?
20 ਦਿਨ ਸੂਣ ਦੇ ਰਹਿ ਗਏ। ਇਹਨੇ ਮੇਰੇ ਕੋਲੇ 21 ਕਿਲੋ ਦੁੱਧ, 20-21 ਪਹਿਲਣੇ ਨੇ ਕੱਢ ਲਿਆ।
ਠੀਕ ਹੈ ਵੀਰੇ।
ਤੁਹਾਨੂੰ ਮੈਂ ਵੀਡੀਓ ਕੱਢ ਕੇ ਇਹਦੀ ਲੇਵੇ ਦੀ ਦਿਖਾਵਾਂਗਾ, ਬੜਾ ਸੋਹਣਾ ਲੇਵਾ ਬਣਾਇਆ ਹੋਇਆ ਇਹਨੇ।
ਠੀਕ ਹੈ ਜੀ।
ਇਹ ਮੱਝ ਮੇਰੇ ਕੋਲੇ ਵੀਰੇ ਪਰਸੋਂ ਸੂਈ ਆ ਜੇ।
ਅੱਛਾ ਜੀ।
ਸਵੇਰੇ ਖਾਲੀ ਕਰਤੀ ਸੀਗੀ, ਲੇਵਾ ਥੋੜਾ ਜਿਹਾ ਥਣ ਜ਼ਿਆਦਾ ਭਰਿਆ ਹੋਇਆ ਤੇ 7-8 ਕਿਲੋ ਦੁੱਧ ਕੱਢ ਲਿਆ ਬੇਟੇ ਨੇ।
ਅੱਛਾ ਜੀ।
ਹੁਣ ਤਾਂ ਖਾਲੀ ਵਾਂਗੂ ਹੀ ਆ।
ਠੀਕ ਹੈ ਜੀ।
ਤੇ 7-8 ਦਿਨ ਵੀਰੇ ਕੁਝ ਦੰਦੇ ਨਹੀਂ ਹੈਗੇ, ਜਦੋਂ ਸੂਜੇ ਨਾ ਪਸ਼ੂ ਮੰਨ ਲੈ।
ਅੱਛਾ ਜੀ।
ਵੰਡ ਵੁੰਡ ਉਹਨੂੰ ਦਿੰਦੇ ਨਹੀਂ ਹੈਗੇ, ਜਿਵੇਂ ਕੋਈ ਦਵਾਈਆਂ ਦਵਾਈਆਂ ਉਵੇਂ ਸਫਾਈ ਦੀਆਂ ਉਹ ਦਿੰਦੇ ਆ ਜ਼ਿਆਦਾ।
ਠੀਕ ਹੈ ਵੀਰੇ।
ਤੇ ਦੁੱਧ ਵਾਲੇ ਪਾਸੇ ਹਲੇ ਫਿਰ ਹਫ਼ਤੇ ਤੋਂ ਬਾਅਦ ਜਾ ਕੇ ਦਾਣੇ ਵਾਲੇ ਪਾਸੇ ਆਵਾਂਗੇ।
ਠੀਕ ਹੈ ਵੀਰੇ।
ਹਾਂ, ਇਹ ਪਰਸੋਂ ਦੀ ਸੂਈ ਹੋਈ ਹੈ, ਇਹ ਕੱਟੀ ਹੈ ਵਿਚਾਰੀ ਇਹਦੀ।
ਠੀਕ ਹੈ ਬਾਈ।
ਹਾਂਜੀ ਵੀਰੇ।
ਲਓ ਜੀ, ਇਹ ਚੁਆਈ ਵਾਲੀਆਂ ਮੱਝਾਂ ਗੀਆਂ ਇਹਨਾਂ ਦੀ ਤਾਂ ਚਲੋ ਆਪਾਂ ਅਲੱਗ ਤੋਂ ਵੀਡੀਓ ਬਣਾਵਾਂਗੇ।
ਇਹ ਉਹੀ ਆ ਵੀਰੇ ਜਿਹੜੀਆਂ ਚੁਆਈਆਂ ਹਾਂਜੀ।
ਤੇ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਜਾਣਕਾਰੀ ਦਿੱਤੀ ਤੁਹਾਨੂੰ।
ਬਹੁਤ ਬਹੁਤ ਧੰਨਵਾਦ।
Thank you.
ਧੰਨਵਾਦ।